ਪਾਕਿਸਤਾਨ ਨੇ ਖਾਸ ਕਰਕੇ ਜੰਮੂ ਕਸ਼ਮੀਰ ਨੂੰ ਟਾਰਗੇਟ ਕੀਤਾ ਹੈ, ਜਿੱਥੇ ਬਹੁਤ ਸਾਰੇ ਰੈਜ਼ੀਡੈਂਸ਼ੀਅਲ ਏਰੀਆ ਨੂੰ ਟਾਰਗੇਟ ਕਰਕੇ ਉਹਨਾਂ ਦੇ ਉੱਪਰ ਹਮਲੇ ਕੀਤੇ ਗਏ ਨੇ, ਜਿਸ ਕਰਕੇ ਕਈ ਜਾਨਾਂ ਹੁਣ ਤੱਕ ਜਾ ਚੁੱਕੀਆਂ ਨੇ ਤੇ ਜ਼ਖਮੀਆਂ ਦੀ ਕਹਿੰਦੇ ਗਿਣਤੀ ਵੀ ਕਾਫੀ ਵਧੀ ਹੈ।
ਕਿਉਂਕਿ ਭਾਰਤ ਨੇ ਜਿਸ ਦਿਨ ਇਸ ਮਾਮਲੇ ਤੇ ਆਪਣਾ ਸਟੈਂਡ ਲਿਆ ਸੀ, ਸਪਸ਼ਟ ਕੀਤੀ ਸੀ ਗੱਲ ਕਿ ਸਾਡਾ ਨਿਸ਼ਾਨਾ ਇੱਕੋ ਹੈ ਕਿ ਪਾਕਿਸਤਾਨ ਦੇ ਅੰਦਰ ਜਿਹੜੇ ਦਹਿਸ਼ਤਗਰਦ ਦੇ ਟੋਲੇ ਬੈਠੇ ਆ, ਉਹਨਾਂ ਦੇ ਕੈਂਪਾਂ ਨੂੰ ਤਬਾਹ ਕਰਨਾ। ਜਿਹੜੀ ਮਾੜੀ ਗੱਲ ਸਭ ਤੋਂ ਇਹ ਹੈ ਕਿ ਉਹਨਾਂ ਵੱਲੋਂ ਚਾਹੇ ਸਾਡੇ ਜਿਹੜੇ ਹਸਪਤਾਲ ਹੈ ਤੇ ਬੱਚਿਆਂ ਦੇ ਸਕੂਲ ਹੈ, ਆਮ ਲੋਕਾਂ ਦੇ ਘਰ ਹੈ, ਨਾਗਰਿਕਾਂ ਦੇ, ਉਹਨਾਂ ਨੂੰ ਨਿਸ਼ਾਨਾ ਬਣਾਇਆ ਗਿਆ।
ਅੱਜ ਵਿਦੇਸ਼ ਮੰਤਰਾਲੇ ਦੇ ਵੱਲੋਂ ਤੇ ਰੱਖਿਆ ਮੰਤਰਾਲੇ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ ਦੇ ਵਿੱਚ ਕੁਝ ਜਾਣਕਾਰੀ ਉਹ ਸਾਂਝੀ ਕੀਤੀ ਗਈ ਕਿ ਕਿਸ ਤਰ੍ਹਾਂ ਪਾਕਿਸਤਾਨ ਹੈ ਜਿਹੜਾ ਗਲਤ ਇਨਫੋਰਮੇਸ਼ਨ ਹੈ ਜਿਹੜਾ ਫੈਲਾ ਰਿਹਾ ਹੈ।
ਕਿ ਪਾਕਿਸਤਾਨ ਕਿਸ ਕਦਰ ਜਿਹੜਾ ਹੈਗਾ ਝੂਠ ਫੈਲਾ ਰਿਹਾ ਹੈ, ਲੋਕਾਂ 'ਚ ਭਰਮ ਪੈਦਾ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ, ਉਹ ਤੋਂ ਗੁੰਮਰਾਹ ਹੋਣ ਦੀ ਜ਼ਰੂਰਤ ਨਹੀਂ, ਸਿੱਧੇ ਤੌਰ ਤੇ ਸੁਨੇਹਾ।
ਸੀਐਮ ਮਾਨ ਨੇ ਸਾਰੇ ਧਰਮਾਂ ਦੇ ਜਿਹੜੇ ਆਗੂ ਨੇ ਉਹਨਾਂ ਦੇ ਨਾਲ ਮੀਟਿੰਗ ਵਿੱਚ ਉਹਨਾਂ ਦੇ ਗਵਰਨਰ ਵੀ ਤੇ ਨਾਲ ਨਾਲ ਇੱਕ ਮੀਟਿੰਗ ਹੈ ਜਿਹੜੀ ਉਹ ਸਰਬ ਪਾਰਟੀ ਮੀਟਿੰਗ ਅੱਜ ਪੰਜਾਬ ਦੀ। ਸੋ ਸਿਆਸੀ ਪੱਖੋਂ ਵੀ ਕਾਫੀ ਜ਼ਿਆਦਾ ਸਟਰੋਂਗ ਹੈ ਜਿਹੜਾ ਉਹ ਕੀਤਾ ਜਾ ਰਿਹਾ ਤਾਂ ਕਿ ਕੋਈ ਵਖਰੇਵਾਂ ਨਜ਼ਰ ਨਾ ਆਵੇ ਗੁਆਂਢੀ ਮੁਲਕ ਨੂੰ।
ਸਾਰੇ ਧਰਮਾਂ ਦੇ ਜਿਹੜੇ ਆਗੂ ਹੈ, ਧਰਮਾਂ ਨੂੰ ਮੰਨਣ ਵਾਲੇ ਹੈ, ਜਿੱਦਾਂ ਦੇ ਗੁਣੀ ਗਿਆਨੀ ਹੈ, ਉਹਨਾਂ ਸਾਰਿਆਂ ਦੀ ਇੱਕ ਮੀਟਿੰਗ ਜਿਹੜੀ ਹੈਗੀ ਪਹਿਲਾਂ ਚਾਰ ਵਜੇ ਬੁਲਾਈ ਗਈ ਹੈ, ਜਿਹਦੇ 'ਚ ਜਿਹੜੇ ਸਾਰੇ ਧਰਮਾਂ ਨੂੰ ਇਹ ਸੁਨੇਹਾ ਦਿੱਤਾ ਜਾਏਗਾ ਕਿ ਅਸੀਂ ਡਟ ਕੇ ਫੌਜ ਦੇ ਨਾਲ ਦੀ ਰਾਏ ਦੇ ਨਾਲ।
ਪਰ ਪਰ ਇਸ ਦੇ ਦੌਰਾਨ ਸਭ ਤੋਂ ਵੱਧ ਜੇ ਫਾਇਦਾ ਹੋਇਆ ਤਾਂ ਉਹ ਹੈ ਬਿਜਲੀ ਵਿਭਾਗ ਨੂੰ, ਕਿਉਂਕਿ ਮੰਗ ਬਹੁਤ ਘਟ ਗਈ ਹੈ ਬਿਜਲੀ ਦੀ। ਸੋ ਕਿਵੇਂ ਦੇਖਦੇ ਹੋ, ਇੱਕ ਪਾਸੇ ਹਾਲਾਤ ਮਾੜੇ ਨੇ ਪਰ ਦੂਜੇ ਪਾਸੇ ਨਾਲ ਨਾਲ ਬਿਜਲੀ ਵਿਭਾਗ ਨੂੰ ਕੁਝ ਸਾਹ ਮਿਲ ਰਿਹਾ ਹੈ।
ਖਜ਼ਾਨੇ ਭਰ ਰਿਹਾ ਬਿਜਲੀ ਵਿਭਾਗ ਦੇ, ਜਿਹੜੀ ਬਿਜਲੀ ਉਹਨਾਂ ਕੋਲ ਇਕੱਠੀ ਹੋ ਰਹੀ ਹੈ। ਕਿਧਰੇ ਇਹ ਵੀ ਮੈਂ ਦੇਖ ਰਿਹਾ ਸੀ ਇੱਕ ਮੀਡੀਆ ਦੇ ਅੰਦਰ ਕਿ ਸ਼ਾਇਦ ਫਾਲਤੂ ਬਿਜਲੀ ਜਿਹੜੀ ਪੰਜਾਬ ਵਾਲਿਆਂ ਵੱਲੋਂ ਉਹ ਦੂਜਿਆਂ ਨੂੰ ਵੇਚਣ ਦੀ ਨੌਬਤ ਵੀ ਆ ਗਈ ਹੈ, ਇੰਨੀ ਇੰਨੀ ਬਚਤ ਹੋ ਰਹੀ ਹੈ।
ਡੱਲੇਵਾਲ ਸਾਹਿਬ ਵੀ ਕਹਿੰਦੇ ਕਿ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਕਿਸੇ ਤਰੀਕੇ ਦੀ ਕੋਈ ਗਤੀਵਿਧੀ ਨਹੀਂ ਕਰਾਂਗੇ, ਤਾਂ ਉਸੇ ਤਰੀਕੇ ਜੋ ਭਰਤੀ ਮੁਹਿੰਮ ਸੀ ਫਤਿਹਗੜ੍ਹ ਸਾਹਿਬ, ਉਹ ਵੀ ਮੁਲਤਵੀ ਕਰ ਦਿੱਤੀ ਗਈ ਹੈ। ਬੈਠਕ ਸੀ ਉਸ ਸੰਬੰਧ ਦੇ ਵਿੱਚ। ਪਾਣੀਆਂ ਨੂੰ ਲੈ ਕੇ ਵੀ ਕਿਤੇ ਨਾ ਕਿਤੇ ਕੋਰਟ ਹੈ ਜਿਹੜਾ ਉਹ ਕਾਫੀ ਸਖਤ ਹੈ, ਕਿਉਂਕਿ ਫੈਸਲਾ ਵੀ ਪੰਜਾਬ ਹਰਿਆਣਾ ਦਾ ਜੋ ਪਾਣੀਆਂ ਦਾ ਵਿਵਾਦ ਚੱਲ ਰਿਹਾ ਉਸ ਨੂੰ ਲੈ ਕੇ ਰਾਖਵਾਂ ਰੱਖਿਆ ਗਿਆ ਹੈ। ਸਾਰੇ ਇਸ ਸਾਰੇ ਕੁਝ ਦੇ ਵਿੱਚ ਇਹ ਪਾਣੀਆਂ ਦਾ ਮੁੱਦਾ ਠੰਡਾ ਜ਼ਰੂਰ ਪੈ ਗਿਆ, ਪਰ ਇਹ ਠੰਡਾ ਪੈਣਾ ਨਹੀਂ ਹੈ ਕਿਉਂਕਿ ਪੰਜਾਬ ਵੀ ਅੜ ਗਿਆ ਤੇ ਅੜਿਆ ਇਸ ਸਮੇਂ ਹਰਿਆਣਾ ਵੀ ਹੋਇਆ। ਜਿਸ ਤਰ੍ਹਾਂ ਹੀ ਹਾਲਾਤ ਸੁਧਰਨਗੇ ਵਿਸ਼ਾ ਫਿਰ ਉੱਠਦਾ ਹੈ।
ਪਾਣੀ ਦਾ ਮੁੱਦਾ ਦੇਖੋ ਜਿਹਨੇ ਠੰਡਾ ਨਹੀਂ ਪੈਣ ਦੇਣਾ, ਨਹੀਂ ਪੈਣ ਦੇਣਾ। ਆਪਾਂ ਸਾਰੇ ਪੰਜਾਬੀਆਂ ਜਾਣਦੇ ਹਾਂ, ਜਦੋਂ ਕੋਈ ਤਵਾ ਜਾਂ ਤਵੀ ਗਰਮ ਹੁੰਦੀ ਹੈ, ਉਹਦੇ ਤੇ ਇੱਕ ਤੁਪਕਾ ਵੀ ਪਾਣੀ ਦਾ ਸੁੱਟੋ ਨਾ, ਸੜ ਸੜ ਕਰਕੇ ਬਲਦਾ ਹੈ।
ਸਤਿ ਸ਼੍ਰੀ ਅਕਾਲ ਜੀ, news ਬਿਹਾਈਂਡ news ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ ਤੇ ਗੱਲਬਾਤ ਕਰਾਂਗੇ ਇੱਕੋ ਹੀ ਚੱਲ ਰਹੇ ਅਹਿਮ ਵਿਸ਼ੇ ਦੀ। ਜਿਸ ਤਰ੍ਹਾਂ ਦੇ ਹਾਲਾਤ ਪਾਕਿਸਤਾਨ ਤੇ ਭਾਰਤ ਦੇ ਦਰਮਿਆਨ ਬਣੇ ਹੋਏ ਨੇ, ਉਸ ਦੇ ਵਿੱਚ ਕੀ ਕੁਝ ਫਿਲਹਾਲ ਦੀ ਘੜੀ ਵਾਪਰ ਰਿਹਾ ਤੇ ਕਿਹੜੀਆਂ-ਕਿਹੜੀਆਂ ਗੱਲਾਂ ਦਾ ਸਾਨੂੰ ਵੀ ਧਿਆਨ ਰੱਖਣਾ ਚਾਹੀਦਾ ਹੈ। ਸਭ ਤੋਂ ਪਹਿਲਾਂ ਸਵਾਗਤ ਕਰ ਲੈਂਦੇ ਹਾਂ, ਮੇਰੇ ਨਾਲ ਨੇ ਸਾਡੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਜੀ। ਸਿੱਧੂ ਸਾਹਿਬ, ਬਹੁਤ-ਬਹੁਤ ਸਵਾਗਤ ਹੈ ਤੁਹਾਡਾ ਸ਼ੋਅ ਦੇ ਵਿੱਚ।
ਬੜਾ ਮਿਹਰਬਾਨੀ, ਧੰਨਵਾਦ। ਦਰਸ਼ਕਾਂ ਨੂੰ ਇੰਨੇ ਸਤਿਕਾਰ ਨਾਲ ਸਤਿ ਸ਼੍ਰੀ ਅਕਾਲ ਪੂਰੇ ਦੇਸ਼ ਦੀਆਂ ਨਜ਼ਰਾਂ ਉਸ ਮੁੱਦੇ ਤੇ ਟਿਕੀਆਂ ਜਿਸ ਮੁੱਦੇ ਦਾ ਤੁਸੀਂ ਜ਼ਿਕਰ ਕੀਤਾ ਹੈ।
ਜੀ।
ਆਪਾਂ ਕਰਦੇ ਹਾਂ ਗੱਲ, ਸਾਂਝ ਪਾਉਂਦੇ ਹਾਂ ਦਰਸ਼ਕਾਂ ਨਾਲ ਇਸ ਮੁੱਦੇ ਤੇ।
ਜੀ ਸਿੱਧੂ ਸਾਹਿਬ, ਸਭ ਤੋਂ ਪਹਿਲਾਂ ਗੱਲ ਇਹ ਕਰਾਂਗੇ ਕਿ ਆਖਿਰਕਾਰ ਕੱਲ ਦੇਰ ਸ਼ਾਮ ਤੋਂ ਬਾਅਦ ਕੀ ਕੁਝ ਵਾਪਰਿਆ। ਪਾਕਿਸਤਾਨ ਨੇ ਖਾਸ ਕਰਕੇ ਜੰਮੂ ਕਸ਼ਮੀਰ ਨੂੰ ਟਾਰਗੇਟ ਕੀਤਾ ਹੈ, ਜਿੱਥੇ ਬਹੁਤ ਸਾਰੇ ਰੈਜ਼ੀਡੈਂਸ਼ੀਅਲ ਏਰੀਏ ਨੂੰ ਟਾਰਗੇਟ ਕਰਕੇ ਉਹਨਾਂ ਦੇ ਉੱਪਰ ਹਮਲੇ ਕੀਤੇ ਗਏ ਨੇ, ਜਿਸ ਕਰਕੇ ਕਈ ਜਾਨਾਂ ਹੁਣ ਤੱਕ ਜਾ ਚੁੱਕੀਆਂ ਨੇ ਤੇ ਜ਼ਖਮੀਆਂ ਦੀ ਕਹਿੰਦੇ ਗਿਣਤੀ ਵੀ ਕਾਫੀ ਵਧੀ ਹੈ। ਪਰ ਨਾਲ ਨਾਲ ਟਾਰਗੇਟ ਹੈ ਜਿਹੜਾ ਉਹ ਪੰਜਾਬ ਨੂੰ ਵੀ ਕੀਤਾ ਗਿਆ, ਪਰ ਪਹਿਲਾਂ ਜ਼ਿਕਰ ਹੈ ਜਿਹੜਾ ਉਹ ਜੰਮੂ ਕਸ਼ਮੀਰ ਦਾ ਕਰਾਂਗੇ ਜੀ।
ਦੇਖੋ, ਭਾਰਤ ਤੇ ਪਾਕਿਸਤਾਨ ਦੀ ਜਦੋਂ ਆਪਾਂ ਤਣਾਅ ਦੀ ਗੱਲ ਕਰਦੇ ਹਾਂ, ਸਰਹੱਦਾਂ ਦੀ ਗੱਲ ਕਰਦੇ ਹਾਂ, ਆਪਾਂ ਅਕਸਰ ਪਹਿਲਾਂ ਵੀ ਕਹਿੰਦੇ ਹਾਂ ਕਿ ਹੁਣ ਲੜਾਈ ਜਿਹੜੀ ਸਰਹੱਦਾਂ ਤੋਂ ਦੋਨਾਂ ਦੇਸ਼ਾਂ ਦੇ ਮੁਲਕਾਂ ਅੰਦਰ ਚਲੀ ਗਈ ਹੈ, ਉਹਨਾਂ ਦੇ ਨਾਗਰਿਕਾਂ ਤੱਕ, ਉਹਨਾਂ ਦੇ ਵਸਨੀਕਾਂ ਤੱਕ ਚਲੀ ਗਈ ਹੈ। ਔਰ ਜਿੱਥੇ ਤੱਕ ਸਵਾਲ ਹੈ ਭਾਰਤ ਦਾ, ਭਾਰਤ ਨੇ ਤਾਂ ਚੁਣ ਚੁਣ ਕੇ ਆਪਣੇ ਨਿਸ਼ਾਨੇ ਸਾਧੇ ਹੈ ਜਿਹੜੇ ਉੱਥੇ ਅੱਤਵਾਦੀ ਕੈਂਪ ਹੈ ਉਹਨਾਂ ਨੂੰ ਤਬਾਹ ਕਰਨ ਦੇ ਲਈ, ਕਿਉਂਕਿ ਭਾਰਤ ਨੇ ਜਿਸ ਦਿਨ ਇਸ ਮਾਮਲੇ ਤੇ ਆਪਣਾ ਸਟੈਂਡ ਲਿਆ ਸੀ, ਸਪਸ਼ਟ ਕੀਤੀ ਸੀ ਗੱਲ ਕਿ ਸਾਡਾ ਨਿਸ਼ਾਨਾ ਇੱਕੋ ਹੈ ਕਿ ਪਾਕਿਸਤਾਨ ਦੇ ਅੰਦਰ ਜਿਹੜੇ ਦਹਿਸ਼ਤਗਰਦ, ਦਹਿਸ਼ਤੀ ਟੋਲੇ ਬੈਠੇ ਆ, ਉਹਨਾਂ ਦੇ ਕੈਂਪਾਂ ਨੂੰ ਤਬਾਹ ਕਰਨਾ ਹੈ।
ਹੂੰ
ਪਰ ਦੂਜੇ ਪਾਸੇ ਜਦੋਂ ਪਾਕਿਸਤਾਨ ਦੀ ਗੱਲ ਕਰਦੇ ਹਾਂ ਤਾਂ ਕਿੰਨੀ ਘਿਨਾਉਣੀ ਹਰਕਤ ਕਰ ਰਿਹਾ ਪਾਕਿਸਤਾਨ ਕਿ ਸਾਡੇ ਸਧਾਰਨ ਨਾਗਰਿਕ ਉਹਨਾਂ ਉੱਤੇ ਹਮਲੇ ਕਰ ਰਿਹਾ। ਔਰ ਖਾਸ ਤੌਰ ਤੇ ਦੇਖੋ, ਲੜਾਈ ਤਾਂ ਸਾਰੇ ਦੇਸ਼ ਵੱਲੋਂ ਲੜੀ ਜਾ ਰਹੀ ਹੈ, ਨਿਸ਼ਾਨਾ ਵੀ ਸਾਰਾ ਦੇਸ਼ ਹੀ ਹੁੰਦਾ ਹੈ।
ਹੂੰ
ਪਰ ਜੇ ਆਪਾਂ ਜ਼ਿਕਰ ਕਰੀਏ ਉਚੇਚੇ ਤੌਰ ਤੇ ਤਾਂ ਦੋ ਸੂਬੇ ਹੈ, ਜੰਮੂ ਤੇ ਕਸ਼ਮੀਰ ਤੇ ਪੰਜਾਬ, ਜਿਨ੍ਹਾਂ ਨੂੰ ਖਾਸ ਤੌਰ ਤੇ ਪਾਕਿਸਤਾਨ ਵੱਲੋਂ ਟਾਰਗੇਟ ਕੀਤਾ ਜਾ ਰਿਹਾ ਹੈ।
ਬਿਲਕੁਲ
ਜੰਮੂ ਕਸ਼ਮੀਰ ਦੀ ਗੱਲ ਕਰਦੇ ਤਾਂ ਵੱਖ-ਵੱਖ ਖੇਤਰਾਂ 'ਚ, ਉੜੀ ਦੀ ਗੱਲ ਕਰੀਏ, ਸਾਂਬਾ ਦੀ ਗੱਲ ਕਰੀਏ, ਜੰਮੂ ਦੀ ਗੱਲ ਕਰੀਏ, ਬਾਕੀ ਜਿਹੜੇ ਹੈਗੇ ਜੰਮੂ ਕਸ਼ਮੀਰ ਦੇ ਜਿਹੜੇ ਖੇਤਰ ਹੈਗੇ, ਨਾਜ਼ੁਕ ਖੇਤਰ ਜਿਹੜੇ ਖਾਸ ਤੌਰ ਤੇ ਜਿਹੜੀ ਇੱਕ ਬਾਰਡਰ ਲਾਈਨ ਦੇ ਨਾਲ ਪੈਂਦੇ ਆ, ਪੁੰਛ ਦੀ ਗੱਲ ਕਰੀਏ। ਜਿਹੜੀ ਮਾੜੀ ਗੱਲ ਸਭ ਤੋਂ ਇਹ ਹੈ ਕਿ ਉਹਨਾਂ ਵੱਲੋਂ ਚਾਹੇ ਸਾਡੇ ਜਿਹੜੇ ਹਸਪਤਾਲ ਹੈ ਤੇ ਬੱਚਿਆਂ ਦੇ ਸਕੂਲ ਹੈ, ਆਮ ਲੋਕਾਂ ਦੇ ਘਰ ਹੈ, ਨਾਗਰਿਕਾਂ ਦੇ, ਉਹਨਾਂ ਨੂੰ ਨਿਸ਼ਾਨਾ ਬਣਾਇਆ ਗਿਆ ਔਰ ਇਹਦੇ 'ਚ ਕਈ ਜਗ੍ਹਾ ਤੇ ਉਹਨਾਂ ਨੇ ਕਾਫੀ ਨੁਕਸਾਨ ਵੀ ਕੀਤਾ। ਇਹਦੇ ਬਾਰੇ ਕੋਈ ਦੋ ਰਾਏ ਨਹੀਂ, ਪਰ ਬਹੁਤ ਘਿਨਾਉਣੀ ਹਰਕਤ ਹੈ। ਇਹਦੇ ਜੇ ਆਪਾਂ ਪੰਜਾਬ ਦੀ ਗੱਲ ਕਰਦੇ ਹਾਂ ਤਾਂ ਪੰਜਾਬ ਦੇ, ਮੈਂ ਕਹਾਂਗਾ ਅੱਧੇ ਪੰਜਾਬ ਦੇ ਜ਼ਿਲ੍ਹੇ ਅਜਿਹੇ ਹੋਣਗੇ ਜਿਹੜੇ ਰਾਤ ਨੂੰ ਢੰਗ ਨਾਲ ਸੌਂ ਨਹੀਂ ਸਕਦੇ।
ਕਿਤੇ ਡਰੋਨ ਚੱਲ ਰਹੇ ਹੈ, ਕਿਤੇ ਮਿਜ਼ਾਈਲਾਂ ਆ ਰਹੀਆਂ। ਇਹ ਵੱਖਰੀ ਗੱਲ ਹੈ, ਜਿਹੜਾ ਡਿਫੈਂਸ ਸਿਸਟਮ ਹੈ ਇੰਡੀਆ ਦਾ, ਉਹ ਮੂੰਹ ਤੋੜਵਾਂ ਜਵਾਬ ਦੇ ਰਿਹਾ, ਉਹਨਾਂ ਦੇ ਨਾਪਾਕ ਇਰਾਦੇ ਉਹਨਾਂ ਨੂੰ ਅਸਫਲ ਬਣਾ ਰਿਹਾ ਹੈ। ਪਰ ਜਿੱਥੇ ਤੱਕ ਸਵਾਲ ਹੈ ਪਾਕਿਸਤਾਨ ਦਾ, ਉਚੇਚੇ ਤੌਰ ਤੇ ਜਿਹੜੇ ਕੋਈ ਸ਼ਹਿਰਾਂ ਨੂੰ ਉਹਨਾਂ ਨੇ ਟਾਰਗੇਟ ਕੀਤਾ ਹੈ, ਪਠਾਨਕੋਟ ਪਠਾਨਕੋਟ ਨੂੰ ਲਗਾਤਾਰ ਟਾਰਗੇਟ ਕੀਤਾ ਜਾ ਰਿਹਾ ਹੈ। ਉੱਥੇ ਸਾਡਾ ਏਅਰ ਬੇਸ ਵੀ ਹੈ, ਪਰ ਇਹਦੇ ਬਾਵਜੂਦ ਜਿਹੜਾ ਹੈਗਾ ਪਾਕਿਸਤਾਨ ਚਾਹੇ ਦਿਨ ਦੀ ਗੱਲ ਕਰੀਏ ਚਾਹੇ ਰਾਤ ਦੀ ਗੱਲ ਕਰੀਏ, ਲਗਾਤਾਰ ਡਰੋਨਾਂ ਦੇ ਰਾਹੀਂ, ਮਿਜ਼ਾਈਲਾਂ ਰਾਹੀਂ ਬਾਰ-ਬਾਰ ਪਠਾਨਕੋਟ ਸਾਇਰਨ ਵੱਜਦੇ ਆ ਔਰ ਕਈ ਜਗ੍ਹਾ ਤੇ ਨੁਕਸਾਨ ਵੀ ਹੋਇਆ। ਸਾਡਾ ਜਿਹੜਾ ਪਠਾਨਕੋਟ ਦਾ ਏਅਰ ਬੇਸ ਹੈ, ਬਹੁਤਾ ਦਾ ਨਹੀਂ, ਹਲਕਾ ਜਿਹਾ ਨੁਕਸਾਨ ਜ਼ਰੂਰ ਉਹਨਾਂ ਵੱਲੋਂ ਕੀਤਾ ਗਿਆ। ਇਦਾਂ ਹੀ ਆਪਾਂ ਅੰਮ੍ਰਿਤਸਰ ਜ਼ਿਲ੍ਹੇ ਦੀ ਗੱਲ ਕਰੀਏ, ਦੇਖੋ ਸਾਡਾ ਸਭ ਤੋਂ ਵੱਡਾ ਗੁਰੂ ਘਰ ਦਰਬਾਰ ਸਾਹਿਬ, ਪਵਿੱਤਰ ਸ਼ਹਿਰ ਆਪਾਂ ਕਹਿੰਦੇ ਹਾਂ, ਉਹ ਸ਼ਹਿਰ ਨੂੰ ਵੀ ਪਾਕਿਸਤਾਨ ਵੱਲੋਂ ਲਗਾਤਾਰ ਨਿਸ਼ਾਨੇ ਤੇ ਲਿਆ ਜਾ ਰਿਹਾ ਹੈ। ਗੁਰਦਾਸਪੁਰ, ਗੁਰਦਾਸਪੁਰ ਦੇ ਨਾਲ ਇੱਧਰ ਲੱਗਦਾ ਫਿਰੋਜ਼ਪੁਰ, ਫਰੀਦਕੋਟ, ਤਰਨਤਾਰਨ, ਇਹ ਸਾਰੇ ਜ਼ਿਲ੍ਹੇ ਜਿਹੜੇ ਹੈਗੇ ਆ ਉਹ ਪਾਕਿਸਤਾਨ ਵੱਲੋਂ ਡਰੋਨ ਤੇ ਜਿਹੜਾ ਮਿਜ਼ਾਈਲ ਸਿਸਟਮ ਰਾਹੀਂ ਨਿਸ਼ਾਨੇ ਤੇ। ਉੱਥੋਂ ਦੇ ਲੋਕਾਂ ਦੀ ਜੇ ਆਪਾਂ ਹਾਲਤ ਦੇਖੀਏ ਤਾਂ ਜਿਸ ਵੇਲੇ ਸਾਇਰਨ ਵੱਜਦੇ ਆ ਜਾਂ ਜਦੋਂ ਅੱਗ ਦੇ ਗੋਲੇ ਰਾਤ ਨੂੰ ਆਉਂਦੇ ਆ, ਤਾਂ ਆਪਣੇ ਡਿਫੈਂਸ ਲਈ, ਆਪਣੀ ਸੁਰੱਖਿਆ ਲਈ ਲੋਕ ਇੱਧਰ ਉੱਧਰ ਦੌੜਦੇ ਆ ਆਪਣੇ ਬਚਾਅ ਦੇ ਲਈ।
ਬਿਲਕੁਲ
ਔਰ ਇੰਨੇ ਖਤਰਨਾਕ ਉਹ ਮਿਜ਼ਾਈਲ ਜਾਂ ਸਿਸਟਮ ਹੈਗਾ ਕਿ ਜਿੱਥੇ ਕਿਤੇ ਗੋਲਾ ਡਿੱਗਦਾ, ਮੈਂ ਦੇਖਿਆ ਕਿ ਕਾਫੀ ਵੱਡੇ ਡੂੰਘੇ ਖੱਡੇ ਜਿਹੜਾ ਜ਼ਮੀਨ ਦੇ ਵਿੱਚ ਪੈ ਜਾਂਦੇ ਆ। ਅਜੇ ਤਾਂ ਬਚਾਅ ਹੈ ਕਿ ਕੋਈ ਬਹੁਤਾ ਨੁਕਸਾਨ ਨਹੀਂ ਹੋਇਆ। ਕੋਈ ਥਾਵਾਂ ਦੇ ਉੱਤੇ, ਜਿੱਦਾਂ ਫਿਰੋਜ਼ਪੁਰ ਦੀ ਗੱਲ ਕਰਦੇ ਆ, ਉੱਥੇ ਉੱਥੇ ਇਦਾਂ ਹੀ ਇੱਕ ਅੱਗ ਦਾ ਗੋਲਾ ਡਿੱਗਿਆ ਤਾਂ ਉਹਦੇ ਨਾਲ ਇੱਕ ਪਰਿਵਾਰ ਨੂੰ ਨੁਕਸਾਨ ਪਹੁੰਚਿਆ। ਪਰਿਵਾਰ ਦੇ ਤਿੰਨ ਜੀ ਸੀ, ਉਹ ਔਰਤ ਆ, ਉਹਨਾਂ ਦੇ ਹਸਬੈਂਡ ਤੇ ਉਹਨਾਂ ਦਾ ਬੱਚਾ, ਤਿੰਨੇ ਜਿਹੜੇ ਅੱਗ ਦੀ ਲਪੇਟ 'ਚ ਆ ਕੇ ਹਸਪਤਾਲ 'ਚ ਇਲਾਜ ਦੇ ਅਧੀਨ ਹੈ।
ਬਿਲਕੁਲ
ਹੋਰ ਵੀ ਇੱਦਾਂ ਕੋਈ ਥਾਵਾਂ ਤੇ ਨੁਕਸਾਨ ਹੋਇਆ। ਖਾਸ ਤੌਰ ਤੇ ਬਠਿੰਡਾ ਦਾ ਜਿਹੜਾ ਮਿਲਟਰੀ ਬੇਸ ਹੈ, ਉਸ ਨੂੰ ਵੀ ਨਿਸ਼ਾਨਾ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਯਾਨੀ ਪਾਕਿਸਤਾਨ ਬਾਰ-ਬਾਰ, ਇੱਕ ਪਾਸੇ ਭਾਰਤ ਲਗਾਤਾਰ ਇਸ ਗੱਲ ਦੇ ਉੱਤੇ ਜ਼ੋਰ ਦੇ ਰਿਹਾ ਕਿ ਸਾਡਾ ਮੰਤਵ ਕੇਵਲ ਜਿਹੜਾ ਦਹਿਸ਼ਤਗਰਦ ਟੋਲੇ ਹੈ, ਜਿਨ੍ਹਾਂ ਨੇ ਸਾਡੀ ਨੀਂਦ ਹਰਾਮ ਕੀਤੀ ਹੈ, ਉਹਨਾਂ ਨੂੰ ਤਬਾਹ ਕਰਨਾ, ਉਹਨਾਂ ਟੋਲਿਆਂ ਦੇ ਟਿਕਾਣਿਆਂ ਨੂੰ ਤਬਾਹ ਕਰਨਾ।
ਹੂੰ
ਦੂਜੇ ਪਾਸੇ ਪਾਕਿਸਤਾਨ ਇਸ ਦੇ ਉਲਟ ਜਿਹੜਾ ਸਾਡੀ ਸਿਵਿਲੀਅਨ ਆਬਾਦੀ ਹੈ ਜਾਂ ਜਿਹੜੀ ਸਾਡੀ ਮਿਲਟਰੀ ਬੇਸ ਹੈ, ਉਹਨਾਂ ਤੇ ਨਿਸ਼ਾਨੇ ਸਾਧ ਰਿਹਾ। ਪਰ ਸਾਡਾ ਡਿਫੈਂਸ ਸਿਸਟਮ ਇੰਨਾ ਮਜ਼ਬੂਤ ਹੈ ਕਿ ਪਾਕਿਸਤਾਨ ਨੂੰ ਮੂੰਹ ਦੀ ਖਾਣੀ ਪੈ ਰਹੀ ਹੈ ਲਗਾਤਾਰ।
ਬਿਲਕੁਲ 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 ਤੁਸੀਂ ਡਿਫੈਂਸ ਦੀ ਗੱਲ ਕੀਤੀ ਹੈ, ਸਿਵਲ ਡਿਫੈਂਸ ਦੀ। ਸਿੱਧੂ ਸਾਹਿਬ, ਅੱਜ ਸਿਰਫ ਇੱਕ ਹੋਕਾ ਦਿੱਤਾ ਗਿਆ ਤੇ ਕਿਹਾ ਗਿਆ ਕਿ ਵਲੰਟੀਅਰ ਦੇ ਵਜੋਂ ਜਿਹੜਾ ਵੀ ਭਾਰਤੀ ਸੇਵਾਵਾਂ ਦੇਣੀਆਂ ਚਾਹੁੰਦਾ ਹੈ ਉਹ ਸਾਹਮਣੇ ਆਵੇ, ਇੱਕ ਡੀਸੀ ਦਫ਼ਤਰ ਜਾਂ ਕਿਤੇ ਵੀ ਜਾ ਕੇ ਰਜਿਸਟਰ ਕਰੋ ਤੇ ਤੁਸੀਂ ਇਹਨਾਂ ਸੇਵਾਵਾਂ ਦੇ ਵਿੱਚ ਭਰਤੀ ਹੋ। ਜਿਸ ਤਰ੍ਹਾਂ ਦਾ ਹੁੰਗਾਰਾ ਅੱਜ ਚੰਡੀਗੜ੍ਹ ਦੇ ਵਿੱਚ ਵੇਖਣ ਨੂੰ ਮਿਲਿਆ, ਉਸ ਦਾ ਜ਼ਿਕਰ ਜ਼ਰੂਰ ਕਰੋ।
ਦੇਖੋ, ਚੰਡੀਗੜ੍ਹ ਨੇ ਆਪਣੇ ਆਪ 'ਚ ਇੱਕ ਨਿਵੇਕਲੀ ਮਿਸਾਲ ਪੂਰੇ ਦੇਸ਼ ਦੇ ਸਾਹਮਣੇ ਪੈਦਾ ਕੀਤੀ ਹੈ। ਇਸ ਮੌਕੇ ਤੇ ਇਸ ਖੇਤਰ ਦੇ ਹਜ਼ਾਰਾਂ ਲੜਕੇ ਲੜਕੀਆਂ ਉਹਨਾਂ ਨੇ ਇਕੱਠੇ ਹੋ ਕੇ ਆਪਣੇ ਆਪ ਨੂੰ ਫੌਜ ਦੀਆਂ ਜਿਹੜੀਆਂ ਸੇਵਾਵਾਂ ਹੈਗੀਆਂ ਉਹਨਾਂ 'ਚ ਮਦਦ ਕਰਨ ਦੀ ਪੇਸ਼ਕਸ਼ ਕੀਤੀ ਹੈ। ਦੇਖੋ, ਚੰਡੀਗੜ੍ਹ ਪ੍ਰਸ਼ਾਸਨ ਨੇ ਇੱਕ ਸੁਨੇਹਾ ਦਿੱਤਾ, ਉਹ ਵੀ ਇੱਕ ਦਿਨ ਪਹਿਲਾਂ, ਕਿ ਸਿਵਲ ਡਿਫੈਂਸ ਸਰਵਿਸਿਜ਼ ਦੇ ਲਈ ਸਾਨੂੰ ਜਿਹੜੇ ਨੌਜਵਾਨ ਲੜਕੇ ਆ ਲੜਕੀਆਂ ਉਹ ਆਪਣੀਆਂ ਸੇਵਾਵਾਂ ਦੇ ਸਕਦੇ ਆ। ਹਜ਼ਾਰਾਂ ਦੀ ਗਿਣਤੀ 'ਚ ਇਸ ਕਦਰ ਭੀੜਾਂ ਘੱਤ ਕੇ ਆਏ ਕਿ ਪ੍ਰੋਗਰਾਮ ਰੱਖਿਆ ਗਿਆ ਸੀ ਟੈਗੋਰ ਥੀਏਟਰ, ਟੈਗੋਰ ਟੈਗੋਰ ਥੀਏਟਰ ਵੀ ਛੋਟਾ ਪੈ ਗਿਆ, ਤਾਂ ਉਹਨਾਂ ਨੂੰ ਫਿਰ ਸੈਕਟਰ ਸਤਾਰਾਂ ਜਿਹੜਾ ਤਿਰੰਗਾ ਮੈਦਾਨ ਹੈ ਉੱਥੇ ਇਹ ਪ੍ਰੋਗਰਾਮ ਰੱਖਣਾ ਪਿਆ। ਕਿਹਾ ਜਾ ਸਕਦਾ ਕਿ ਇੰਨਾ ਵੱਡਾ ਉਤਸ਼ਾਹ ਹੈ ਔਰ ਜਿਹੜੇ ਨੌਜਵਾਨ ਹੈ, ਲੜਕੇ ਲੜਕੀਆਂ ਜਿਹੜੇ ਵੱਖ-ਵੱਖ ਕੋਈ ਛੋਟੀ ਮੋਟੀ ਜੌਬ ਕਰਦੇ ਆ, ਕੋਈ ਪੜ੍ਹਾਈ ਕਰਦੇ ਆ, ਉਹ ਕਹਿੰਦੇ ਨੇ ਸਾਡੀ ਪਹਿਲ ਇਸ ਵੇਲੇ ਜਿਹੜੀ ਕਿ ਦੇਸ਼ ਹੈ, ਤੇ ਜੈ ਭਾਰਤ ਜੈ ਹਿੰਦੁਸਤਾਨ ਦੇ ਜੈਕਾਰੇ ਗੂੰਜਦੇ ਸੁਣਾਈ ਦੇ ਰਹੇ ਸੀ। ਅੰਦਾਜ਼ਾ ਲਗਾਇਆ ਜਾ ਸਕਦਾ ਕਿ ਪੂਰੇ ਮੁਲਕ ਦੇ ਅੰਦਰ ਕਿੰਨਾ ਵੱਡਾ ਉਤਸ਼ਾਹ ਤੇ ਜੋਸ਼ ਹੈ। ਇਹਦੀ ਮਿਸਾਲ ਆਪਣੇ ਆਪ ਚੰਡੀਗੜ੍ਹ ਬਣਿਆ ਅੱਜ ਜੀ।
ਜੀ ਸਿੱਧੂ ਸਾਹਿਬ, ਅੱਜ ਵਿਦੇਸ਼ ਮੰਤਰਾਲੇ ਦੇ ਵੱਲੋਂ ਤੇ ਰੱਖਿਆ ਮੰਤਰਾਲੇ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ ਦੇ ਵਿੱਚ ਕੁਝ ਜਿਹੜੀ ਜਾਣਕਾਰੀ ਉਹ ਸਾਂਝੀ ਕੀਤੀ ਗਈ ਕਿ ਕਿਸ ਤਰ੍ਹਾਂ ਪਾਕਿਸਤਾਨ ਹੈ ਜਿਹੜਾ ਉਹ ਗਲਤ ਇਨਫੋਰਮੇਸ਼ਨ ਹੈ ਜਿਹੜਾ ਫੈਲਾ ਰਿਹਾ ਹੈ, ਤੇ ਨਾਲ ਨਾਲ ਪਾਕਿਸਤਾਨ ਵੱਲੋਂ ਕੀਤੀਆਂ ਜਾ ਰਹੀਆਂ ਗਤੀਵਿਧੀਆਂ, ਪਰ ਉਹਦੇ ਨਾਲ ਹੀ ਜਿਸ ਤਰ੍ਹਾਂ ਦੀਆਂ ਗਤੀਵਿਧੀਆਂ ਇੰਡੀਆ ਵੱਲੋਂ ਕੀਤੀਆਂ ਗਈਆਂ ਜਾਂ ਜਿਹੜੀਆਂ ਕਾਰਵਾਈਆਂ ਉਹਨਾਂ ਦੇ ਦੇਸ਼ ਦੇ ਵਿੱਚ ਕੀਤੀਆਂ ਗਈਆਂ, ਉਹਨਾਂ ਦਾ ਜ਼ਿਕਰ ਵਿਸਥਾਰ ਜ਼ਿਕਰ ਕੀਤਾ ਹੈ। ਕਿਵੇਂ ਦੇਖਦੇ ਹੋ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਜੋ ਕੁਝ ਦੱਸਿਆ ਗਿਆ ਉਸ ਨੂੰ?
ਬਿਲਕੁਲ, ਜਿਹੜੀ ਕੌਮੀ ਪੱਧਰ ਤੇ ਦੇਖੋ ਸੀਨੀਅਰ ਫੌਜੀ ਅਧਿਕਾਰੀਆਂ ਵੱਲੋਂ, ਕੇਂਦਰ ਦੇ ਅਧਿਕਾਰੀਆਂ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ, ਉਹਦਾ ਦੋ ਤਰ੍ਹਾਂ ਦਾ ਸੁਨੇਹਾ। ਇੱਕ ਤਾਂ ਇਹ ਸੁਨੇਹਾ ਹੈ ਕਿ ਪਾਕਿਸਤਾਨ ਕਿਸ ਕਦਰ ਜਿਹੜਾ ਹੈਗਾ ਝੂਠ ਫੈਲਾ ਰਿਹਾ ਹੈ, ਲੋਕਾਂ 'ਚ ਭਰਮ ਪੈਦਾ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ, ਉਹ ਤੋਂ ਗੁੰਮਰਾਹ ਹੋਣ ਦੀ ਜ਼ਰੂਰਤ ਨਹੀਂ, ਸਿੱਧੇ ਤੌਰ ਤੇ ਸੁਨੇਹਾ। ਦੂਜੇ ਪਾਸੇ ਉਹਨਾਂ ਨੇ ਇਹ ਵੀ ਦੱਸਿਆ ਕਿ ਕਿਸ ਕਦਰ ਜਿਹੜੀ ਸਾਡੀ ਫੌਜ ਆ, ਫੌਜ ਦੇ ਜਿਹੜੇ ਵੱਖ-ਵੱਖ ਚਾਹੇ ਜਿਹੜੇ ਹੈਗੇ ਪੈਦਲ ਫੌਜ ਹੈ, ਚਾਹੇ ਏਅਰ ਬੇਸ ਵਾਲੀ ਹੈ ਤੇ ਚਾਹੇ ਨੇਵੀ ਵਾਲੇ ਹੈ, ਕਿਸ ਕਦਰ ਜਿਹੜਾ ਉਹਨਾਂ ਦਾ ਜੁਆਇੰਟ ਆਪਰੇਸ਼ਨ ਇਸ ਵੇਲੇ ਚੱਲ ਰਿਹਾ ਹੈ ਪਾਕਿਸਤਾਨ ਦੇ ਖਿਲਾਫ, ਕਿਸ ਕਦਰ ਹੜਬੜੀ ਮੱਚੀ ਵੀ ਹੈ ਪਾਕਿਸਤਾਨ ਦੇ ਅੰਦਰ। ਉਥੋਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਭਾਰਤ ਇਸ ਕਦਰ ਜਿਹੜੀ ਕਿ ਸ਼ਕਤੀ ਮਨਾ ਰਿਹਾ ਕਿ ਜੇ ਤੁਸੀਂ ਭਾਰਤ ਦੇ ਵੱਲ ਕੋਈ ਗਲਤ ਨਜ਼ਰਾਂ ਨਾਲ ਦੇਖੇਗਾ ਤਾਂ ਮੂੰਹ ਤੋੜਵਾਂ ਜਵਾਬ। ਇਹੀ ਵਜ੍ਹਾ ਹੈ ਕਿ ਇਸ ਦੇਸ਼ ਦੇ ਅੰਦਰ ਇਸ ਵੇਲੇ ਜੇ ਆਪਾਂ ਦੇਖਦੇ ਹਾਂ ਤਾਂ ਜੈ ਜਵਾਨ ਦੇ ਜੈਕਾਰੇ, ਫੌਜ ਦਾ ਸਲੂਟ ਇਹ ਲਗਾਤਾਰ ਜਿਹੜੇ ਹੈਗਾ ਆਪਾਂ ਦੇਖਣ ਤੇ ਸੁਣਨ ਨੂੰ ਮਿਲ ਰਿਹਾ। ਜਦੋਂ ਮੈਂ ਜ਼ਿਕਰ ਕਰ ਰਿਹਾ ਤਾਂ ਮੈਨੂੰ ਮੁਲਕ ਦੇ ਮਰਹੂਮ ਪ੍ਰਧਾਨ ਮੰਤਰੀ ਲਾਲ ਬਹਾਦਰ ਸ਼ਾਸਤਰੀ ਉਹ ਚੇਤੇ ਆਉਂਦੇ ਆ।
ਜੀ
ਉਹ ਪਹਿਲੇ ਪ੍ਰਧਾਨ ਮੰਤਰੀ ਸੀ ਜਿਹੇ ਜਿਹਨੇ ਸਭ ਤੋਂ ਪਹਿਲਾਂ ਨਾਅਰਾ ਦਿੱਤਾ ਕਿ ਜੈ ਭਾਰਤ, ਇਸ ਦੇ ਨਾਲ ਹੀ ਆ ਕਿ ਜੈ ਜਵਾਨ ਜੈ ਕਿਸਾਨ। ਹੁਣ ਜੈ ਜਵਾਨ ਦੇ ਜੈਕਾਰੇ ਜਿਸ ਤਰ੍ਹਾਂ ਗੂੰਜ ਰਹੇ ਆ ਤੇ ਇਦਾਂ ਹੀ ਕਿਸਾਨ ਦੀ ਗੱਲ ਆਪਾਂ ਕਰਦੇ ਹਾਂ।
ਜੈ ਜਵਾਨ ਤੇ ਜੈ ਕਿਸਾਨ ਪੂਰੇ ਦੇਸ਼ ਦੀ ਇੱਕ ਅਜਿਹੀ ਸ਼ਕਤੀ ਹੈ, ਜਦੋਂ ਸਰਹੱਦਾਂ ਤੇ ਦੁਸ਼ਮਣ ਦੇ ਮੂੰਹ ਮੋੜਨ ਦੀ ਗੱਲ ਆਉਂਦੀ ਹੈ ਤਾਂ ਸਾਡੇ ਜਵਾਨ ਜਿਹੜਾ ਹੈਗਾ ਰਾਖੀ ਕਰਦੇ ਹੈ, ਤੇ ਜਦੋਂ ਦੇਸ਼ ਨੂੰ ਆਤਮ ਨਿਰਭਰ ਬਣਾਉਣ ਦੀ ਗੱਲ ਆਉਂਦੀ ਹੈ ਅਨਾਜ ਦੇ ਖੇਤਰ, ਤਾਂ ਸਾਡਾ ਕਿਸਾਨ ਰਾਖੀ ਕਰਦਾ।
ਜੀ ਹੂੰ
ਸੋ ਇਸੇ ਲਈ ਜਿਹੜਾ ਅੱਜ ਪੂਰਾ ਦੇਸ਼ ਇਸ ਜੈਕਾਰੇ ਨਾਲ ਗੂੰਜ ਰਿਹਾ ਕਿ ਜੈ ਜਵਾਨ ਜੈ ਕਿਸਾਨ। ਜੀ
ਜੀ ਸਿੱਧੂ ਸਾਹਿਬ, ਇੱਕ ਦੋ ਵਿਸ਼ੇ ਹੋਰ ਨੇ, ਇਸੇ ਸੰਬੰਧ ਦੇ ਵਿੱਚ ਜਲਦੀ ਚਰਚਾ ਕਰਾਂਗੇ ਕਿਉਂਕਿ ਅੱਗੇ ਵਿਸ਼ੇ ਹੋਰ ਵੀ ਨੇ। ਇੱਕ ਤਾਂ ਇਹ ਹੈ ਕਿ ਪ੍ਰਧਾਨ ਮੰਤਰੀ ਨਰਿੰਦਰ modi ਉਹਨਾਂ ਦੇ ਵੱਲੋਂ ਤਿੰਨੋਂ ਸੈਨਾਵਾਂ ਦੇ ਨਾਲ ਉੱਚ ਪੱਧਰੀ ਮੁਖੀਆਂ ਦੇ ਨਾਲ ਮੀਟਿੰਗ ਹੈ ਜਿਹੜੀ ਉਹ ਕੀਤੀ ਗਈ ਹੈ। ਉਧਰ ਦੂਜੇ ਪਾਸੇ ਸੀਐਮ ਮਾਨ ਨੇ ਉਹ ਸਾਰੇ ਧਰਮਾਂ ਦੇ ਜਿਹੜੇ ਆਗੂ ਨੇ ਉਹਨਾਂ ਦੇ ਨਾਲ ਮੀਟਿੰਗ ਵਿੱਚ ਉਹਨਾਂ ਦੇ ਗਵਰਨਰ ਵੀ, ਤੇ ਨਾਲ ਨਾਲ ਇੱਕ ਮੀਟਿੰਗ ਹੈ ਜਿਹੜੀ ਉਹ ਸਰਬ ਪਾਰਟੀ ਮੀਟਿੰਗ ਅੱਜ ਪੰਜਾਬ ਦੀ। ਸੋ ਸਿਆਸੀ ਪੱਖੋਂ ਵੀ ਕਾਫੀ ਜ਼ਿਆਦਾ ਸਟਰੋਂਗ ਹੈ ਜਿਹੜਾ ਉਹ ਕੀਤਾ ਜਾ ਰਿਹਾ ਤਾਂ ਕਿ ਕੋਈ ਵਖਰੇਵਾਂ ਨਜ਼ਰ ਨਾ ਆਵੇ ਗੁਆਂਢੀ ਮੁਲਕ ਨੂੰ।
ਬਿਲਕੁਲ ਤੁਸੀਂ ਸਹੀ ਕਿਹਾ ਕਿ ਜਿੱਦਾਂ ਆਪਾਂ ਜਵਾਨਾਂ ਦੀ ਗੱਲ ਕੀਤੀ ਹੈ, ਕਿਸਾਨਾਂ ਦੀ ਗੱਲ ਕੀਤੀ ਹੈ, ਤਾਂ ਪੋਲੀਟੀਕਲ ਪਾਰਟੀਆਂ ਦੀ ਜੇ ਆਪਾਂ ਜ਼ਿਕਰ ਕਰੀਏ, ਪੂਰੇ ਦੇਸ਼ ਦੀਆਂ ਪੋਲੀਟੀਕਲ ਪਾਰਟੀਆਂ ਨੇ ਕਿਹਾ ਕਿ ਇਸ ਵੇਲੇ ਅਸੀਂ ਦੇਸ਼ ਦੇ ਨਾਲ ਹਾਂ, ਫੌਜ ਦੇ ਨਾਲ ਹਾਂ, ਕੇਂਦਰ ਸਰਕਾਰ ਦੇ ਨਾਲ ਹਾਂ।
ਜੀ।
ਜਿੱਦਾਂ ਕੇਂਦਰ ਦੇ ਵਿੱਚ ਜਦੋਂ ਹੁਣ ਆਪਾਂ ਗੱਲ ਕरें ਤਾਂ ਇਸ ਵੇਲੇ ਪ੍ਰਧਾਨ ਮੰਤਰੀ ਜਿਹੜਾ ਉੱਚ ਪੱਧਰੀ ਮੀਟਿੰਗ ਲੈ ਰਹੇ ਆ, ਜਿਹਦੇ 'ਚ ਉਹਨਾਂ ਦੀ ਕੈਬਨਿਟ ਦੇ ਸੰਬੰਧਿਤ ਮੰਤਰੀ ਹੈ ਤੇ ਤਿੰਨਾਂ ਸੂਬਾਵਾਂ ਦੇ ਸੀਨੀਅਰ ਅਧਿਕਾਰੀ ਜਿਹੜਾ ਉਸ ਮੀਟਿੰਗ 'ਚ ਜੁੜੇ ਹੋਏ ਹੈ।
ਹੂੰ
ਇਸੇ ਤਰੀਕੇ ਨਾਲ ਪੂਰੇ ਦੇਸ਼ ਦੇ ਅੰਦਰ ਜਿਹੜੀ ਲਹਿਰ ਚੱਲ ਰਹੀ ਹੈ ਜਿਹਦਾ ਆਪਾਂ ਜ਼ਿਕਰ ਕਰ ਰਹੇ ਹਾਂ, ਪੰਜਾਬ ਦੇ ਅੰਦਰ ਵੀ ਅੱਜ ਸ਼ਾਮੀ ਪੰਜਾਬ ਦੇ ਗਵਰਨਰ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੋਹਾਂ ਵੱਲੋਂ ਸਾਂਝੇ ਤੌਰ ਤੇ ਰਾਜ ਭਵਨ 'ਚ ਦੋ ਵੱਡੀਆਂ ਮੀਟਿੰਗਾਂ ਸਾਂਝੀਆਂ ਕੀਤੀਆਂ ਜਾ ਰਹੀਆਂ। ਪਹਿਲੀ, ਸਾਰੇ ਧਰਮਾਂ ਦੇ ਜਿਹੜੇ ਆਗੂ ਹੈ, ਧਰਮਾਂ ਨੂੰ ਮੰਨਣ ਵਾਲੇ ਹੈ, ਜਿੱਦਾਂ ਦੇ ਗੁਣੀ ਗਿਆਨੀ ਹੈ, ਉਹਨਾਂ ਸਾਰਿਆਂ ਦੀ ਇੱਕ ਮੀਟਿੰਗ ਜਿਹੜੀ ਹੈਗੀ ਪਹਿਲਾਂ ਚਾਰ ਵਜੇ ਬੁਲਾਈ ਗਈ ਹੈ, ਜਿਹਦੇ 'ਚ ਜਾਣੀ ਸਾਰੇ ਧਰਮਾਂ ਵੱਲੋਂ ਇਹ ਸੁਨੇਹਾ ਦਿੱਤਾ ਜਾਏਗਾ ਕਿ ਅਸੀਂ ਡਟ ਕੇ ਫੌਜ ਦੇ ਨਾਲ, ਉਹਨਾਂ ਦੀ ਰਾਏ ਦੇ ਨਾਲ।
ਹੂੰ ਜੀ।
ਦੂਜਾ ਸੁਨੇਹਾ, ਉਸ ਤੋਂ ਬਾਅਦ ਫੌਰੀ ਤੌਰ ਤੇ ਰਾਜ ਭਵਨ 'ਚ ਗਵਰਨਰ ਤੇ ਮੁੱਖ ਮੰਤਰੀ ਵੱਲੋਂ ਸਾਂਝੇ ਤੌਰ ਤੇ ਇੱਕ ਹੋਰ ਪੰਜਾਬ ਦੀ ਸਰਬ ਪਾਰਟੀ ਮੀਟਿੰਗ ਲਈ ਜਾ ਰਹੀ ਹੈ। ਸਰਬ ਪਾਰਟੀ ਮੀਟਿੰਗ 'ਚ ਵੀ ਵੱਖ-ਵੱਖ ਦੇਖੋ ਪਾਰਟੀਆਂ ਦੇ ਨੁਮਾਇੰਦੇ ਤਾਂ ਸ਼ਾਮਲ ਹੋਣਗੇ, ਪਰ ਆਪਾਂ ਸਾਰੇ ਜਾਣਦੇ ਹਾਂ ਉੱਥੇ ਵੀ ਇਹੀ ਸੁਨੇਹਾ ਦਿੱਤਾ ਜਾਏਗਾ ਕਿ ਕਿਸ ਕਦਰ ਜਿਹੜਾ ਹੈਗਾ ਸੀ ਸਾਰੇ ਦੇਸ਼ ਦੇ ਲੋਕ, ਸਾਰੀਆਂ ਪੋਲੀਟੀਕਲ ਪਾਰਟੀਆਂ ਦੇ ਲੋਕ ਵਖਰੇਵਿਆਂ ਨੂੰ ਛੱਡ ਕੇ ਜਿਹੜਾ ਹੈਗਾ ਪੂਰੇ ਦੇਸ਼ ਦੀ ਫੌਜ ਦੇ ਨਾਲ ਖੜੇ ਆ। ਇੱਕ ਗੱਲ ਜਿਹੜਾ ਹੈਗਾ ਸੁਨੇਹਾ ਕੌਮੀ ਪੱਧਰ ਤੇ ਜਿਹੜਾ ਜਾ ਰਿਹਾ ਕਿ ਸਾਡੇ ਦੇਸ਼ ਦੀ ਜਿਹੜੀ ਫੌਜ ਹੈ ਇੰਨੀ ਮਜ਼ਬੂਤ ਹੈ ਜਿਹਦੇ ਕਰਕੇ ਦੁਸ਼ਮਣ ਨੂੰ ਮੂੰਹ ਦੀ ਖਾਣੀ ਪੈ ਰਹੀ ਹੈ। ਤੇ ਕਿਹਾ ਜਾਂਦਾ ਹੈ ਕਿ ਜੇ ਕਿਸ ਦੇਸ਼ ਦੀ ਫੌਜ ਸਟਰੋਂਗ ਹੋਏਗੀ, ਮਜ਼ਬੂਤ ਹੋਏਗੀ, ਤਾਂ ਦੇਸ਼ ਵੀ ਮਜ਼ਬੂਤ ਹੋਏਗਾ। ਜੇ ਫੌਜ ਮਜ਼ਬੂਤ ਹੋਏਗੀ ਤਾਂ ਅਸੀਂ ਵੀ ਸਾਰੇ ਸੁਰੱਖਿਅਤ ਹਾਂ। ਉਹ ਸੁਨੇਹਾ ਦੇਣ ਲਈ ਵੱਖ-ਵੱਖ ਪੱਧਰਾਂ ਤੇ ਮੀਟਿੰਗਾਂ ਕੀਤੀਆਂ ਜਾ ਰਹੀਆਂ, ਗਵਰਨਰ ਹੋਣ, ਮੁੱਖ ਮੰਤਰੀ ਹੋਣ, ਪੋਲੀਟੀਕਲ ਪਾਰਟੀਆਂ ਹੋਣ, ਸਾਰਾ ਦੇਸ਼ ਪੱਬਾਂ ਭਾਰ ਇੱਕੋ ਗੱਲ ਕਹਿ ਰਿਹਾ ਕਿ ਸਲੂਟ ਹੈ ਸਾਡੀ ਉਸ ਫੌਜ ਨੂੰ ਜਿਹੜੀ ਏਡੀ ਵੱਡੀ ਪੱਧਰ ਤੇ ਸਾਡੀ ਸੁਰੱਖਿਆ ਦੇ ਲਈ ਲੜਾਈ ਲੜ ਰਹੀ ਹੈ। ਇਹਦੇ ਬਾਵਜੂਦ ਵੀ ਸੁਨੇਹਾ ਇੱਕੋ ਹੀ ਹੈ ਕਿ ਅਸੀਂ ਮਾਨਵਤਾ ਦੇ ਖਿਲਾਫ ਲੜਾਈ ਨਹੀਂ ਲੜ ਰਹੇ, ਅਸੀਂ ਦਹਿਸ਼ਤਗਰਦੀ ਦੇ ਖਿਲਾਫ ਲੜਾਈ ਲੜ ਰਹੇ ਹਾਂ। ਇਹੀ ਸਾਡਾ ਸੁਨੇਹਾ ਕੌਮਾਂਤਰੀ ਪੱਧਰ ਦਾ ਹੈ ਔਰ ਕੌਮਾਂਤਰੀ ਪੱਧਰ ਤੇ ਇਸੇ ਕਰਕੇ ਭਾਰਤ ਨੂੰ ਐਡਾ ਵੱਡਾ ਹੁੰਗਾਰਾ ਜਾਂ ਹਮਾਇਤ ਮਿਲਦੀ ਨਜ਼ਰ ਆ ਰਹੀ ਹੈ। ਜੀ।
ਬਲੈਕ ਆਊਟ ਹੈ ਜਿਹੜਾ ਉਹ ਪੰਜਾਬ ਦੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਕਾਫੀ ਜਗ੍ਹਾ ਹੈ ਜਿਹੜਾ ਉਹ ਕੀਤਾ ਜਾ ਰਿਹਾ। ਸਮੇਂ-ਸਮੇਂ ਦੇ ਉੱਪਰ ਦੋ ਚਾਰ ਘੰਟੇ ਦਾ ਬਲੈਕ ਆਊਟ ਕਿਸੇ ਜਗ੍ਹਾ, ਦੋ ਚਾਰ ਘੰਟੇ ਦਾ ਕਿਸੇ ਜਗ੍ਹਾ ਤੇ ਕਈ ਥਾਵਾਂ ਤੇ ਅੱਠ ਅੱਠ ਦਸ ਦਸ ਘੰਟਿਆਂ ਦਾ ਵੀ ਹੈ। ਪਰ ਇਸ ਦੇ ਦੌਰਾਨ ਸਭ ਤੋਂ ਵੱਧ ਜੇ ਫਾਇਦਾ ਹੋਇਆ ਤਾਂ ਉਹ ਹੋਇਆ ਬਿਜਲੀ ਵਿਭਾਗ ਨੂੰ, ਕਿਉਂਕਿ ਮੰਗ ਬਹੁਤ ਘਟ ਗਈ ਹੈ ਬਿਜਲੀ ਦੀ। ਸੋ ਕਿਵੇਂ ਦੇਖਦੇ ਹੋ, ਇੱਕ ਪਾਸੇ ਹਾਲਾਤ ਮਾੜੇ ਨੇ ਪਰ ਦੂਜੇ ਪਾਸੇ ਨਾਲ ਨਾਲ ਬਿਜਲੀ ਵਿਭਾਗ ਨੂੰ ਕੁਝ ਸਾਹ ਮਿਲ ਰਿਹਾ ਹੈ?
ਮੈਂ ਜਵਾਬ ਜ਼ਰੂਰ ਦਿਆਂਗਾ ਤੁਹਾਡੇ ਸਵਾਲ ਦਾ, ਪਰ ਬੜਾ ਹੈਰਾਨੀ ਵਾਲਾ ਸਵਾਲ ਹੈ ਇਹ ਕਿ ਦੇਖੋ, ਜਦੋਂ ਬਿਜਲੀ ਜਗਦੀ ਹੈ ਤਾਂ ਚਾਨਣ ਹੁੰਦਾ ਹੈ ਇਹਦੇ ਉਲਟ ਦੇਖੋ ਜਦੋਂ ਬਿਜਲੀ ਬੰਦ ਹੁੰਦੀ ਹੈ ਤਾਂ ਬਿਜਲੀ ਨੂੰ ਹੀ ਫਾਇਦਾ ਹੁੰਦਾ ਹੈ।
ਜੀ,
ਸਾਰੀ ਦੁਨੀਆ ਲਾਈਟਾਂ ਕਰਦੀ ਹੈ ਇਸ ਕਰਕੇ ਕਿ ਅਸੀਂ ਹਨੇਰੇ 'ਚ ਦੇਖ ਨਹੀਂ ਸਕਦੇ, ਪਰ ਜਦੋਂ ਬਿਜਲੀ ਦੇ ਬਟਨ ਆਫ ਹੁੰਦੇ ਆ ਤਾਂ ਸਭ ਤੋਂ ਵੱਧ ਫਾਇਦਾ ਹੀ ਜਿਹੜਾ ਹੈਗਾ ਬਿਜਲੀ ਵਿਭਾਗ ਨੂੰ ਹੁੰਦਾ ਹੈ।
ਹੂੰ
ਕਿਹਾ ਜਾ ਰਿਹਾ ਹੈ ਕਿ ਕਈ ਸੌ ਜਿਹੜਾ ਹੈਗਾ ਮੈਗਾਵਾਟ ਬਿਜਲੀ ਜਿਹੜੀ ਉਹਦੀ ਮੰਗ ਘਟ ਗਈ ਹੈ।
ਬਿਲਕੁਲ
ਕਿਉਂ? ਇਸ ਕਰਕੇ ਕਿ ਰਾਤ ਨੂੰ ਬਲੈਕ ਆਊਟ ਹੁੰਦੀ ਹੈ। ਤਾਂ ਖੈਰ ਮਾੜੇ ਦਿਨ ਇਹੋ ਜਿਹਾ ਮੌਕਾ ਕਦੇ ਦੇਸ਼ ਜਾਂ ਕਿਸੇ ਸੂਬੇ ਨੂੰ ਨਾ ਦੇਖਣਾ ਪਵੇ।
ਬਿਲਕੁਲ ਜੀ, ਬਿਲਕੁਲ।
ਪਰ ਹੁਣ ਜੋ ਮਿਸਾਲ ਚੰਗੀ ਹੈ, ਜੇ ਕਿਤੇ ਆਪ ਵੀ ਲੋਕ ਫੈਸਲਾ ਕਰ ਲੈਣ ਕਿ ਇੱਕ ਅੱਧੀ ਰਾਤ ਅਸੀਂ ਆਪਣੇ ਤੌਰ ਤੇ ਬਲੈਕ ਆਊਟ ਰੱਖਾਂਗੇ, ਤਾਂ ਮੈਨੂੰ ਲੱਗਦਾ ਕਿ ਸੰਕਟ ਆਏਗੇ ਨਹੀਂ ਬਿਜਲੀ ਦਾ ਕਦੇ ਵੀ। ਇਹ ਨਿਵੇਕਲੀ ਮਿਸਾਲ ਹੈ ਕਿ ਪੂਰਾ ਦੇਸ਼ ਲੜਾਈ ਲੜ ਰਿਹਾ ਹੈ ਦੁਸ਼ਮਣ ਦੇ ਖਿਲਾਫ ਔਰ ਬਲੈਕ ਆਊਟ ਕਰਨਾ ਪੈਂਦਾ ਤੇ ਬਲੈਕ ਆਊਟ ਕਰਨ ਦੇ ਨਾਲ ਖਜ਼ਾਨੇ ਭਰ ਰਿਹਾ ਬਿਜਲੀ ਵਿਭਾਗ ਦੇ, ਜਾਣੀ ਬਿਜਲੀ ਉਹਨਾਂ ਕੋਲ ਇਕੱਠੀ ਹੋ ਰਹੀ ਹੈ। ਕਿਧਰੇ ਇਹ ਵੀ ਮੈਂ ਦੇਖ ਰਿਹਾ ਸੀ ਇੱਕ ਮੀਡੀਆ ਦੇ ਅੰਦਰ ਕਿ ਸ਼ਾਇਦ ਫਾਲਤੂ ਬਿਜਲੀ ਜਿਹੜੀ ਪੰਜਾਬ ਵਾਲਿਆਂ ਵੱਲੋਂ ਉਹ ਦੂਜਿਆਂ ਨੂੰ ਵੇਚਣ ਦੀ ਨੌਬਤ ਵੀ ਆ ਗਈ ਹੈ ਕਿ ਇੰਨੀ ਇੰਨੀ ਬਚਤ ਹੋ ਰਹੀ ਹੈ। ਜੀ।
ਜੀ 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 ਸਿੱਧੂ ਸਾਹਿਬ, ਅੱਗੇ ਗੱਲ ਹੈ ਜਿਹੜੀ ਉਹ ਪਾਣੀਆਂ ਦੀ ਕਰਾਂਗੇ। ਪਾਣੀਆਂ ਨੂੰ ਲੈ ਕੇ ਵੀ ਕਿਤੇ ਨਾ ਕਿਤੇ ਕੋਰਟ ਹੈ ਜਿਹੜਾ ਉਹ ਕਾਫੀ ਸਖਤ ਹੈ, ਕਿਉਂਕਿ ਫੈਸਲਾ ਵੀ ਪੰਜਾਬ ਹਰਿਆਣਾ ਦਾ ਜੋ ਪਾਣੀਆਂ ਦਾ ਵਿਵਾਦ ਚੱਲ ਰਿਹਾ ਉਸ ਨੂੰ ਲੈ ਕੇ ਰਾਖਵਾਂ ਰੱਖਿਆ ਗਿਆ ਹੈ। ਸਾਰੇ ਇਸ ਸਾਰੇ ਕੁਝ ਦੇ ਵਿੱਚ ਇਹ ਪਾਣੀਆਂ ਦਾ ਮੁੱਦਾ ਠੰਡਾ ਜ਼ਰੂਰ ਪੈ ਗਿਆ ਹੈ, ਪਰ ਇਹ ਠੰਡਾ ਪੈਣਾ ਨਹੀਂ ਹੈ, ਕਿਉਂਕਿ ਪੰਜਾਬ ਵੀ ਅੜ ਗਿਆ ਤੇ ਅੜਿਆ ਇਸ ਸਮੇਂ ਹਰਿਆਣਾ ਵੀ ਹੋਇਆ। ਜਿਸ ਤਰ੍ਹਾਂ ਹੀ ਹਾਲਾਤ ਸੁਧਰਨਗੇ ਵਿਸ਼ਾ ਫੇਰ ਉਹ ਵੱਡਾ ਹੈ। ਜੀ।
ਪਾਣੀ ਦਾ ਮੁੱਦਾ ਦੇਖੋ, ਜਿਹਨੇ ਠੰਡਾ ਨਹੀਂ ਪੈਣ ਦੇਣਾ, ਨਹੀਂ ਪੈਣ ਦੇਣਾ। ਆਪਾਂ ਸਾਰੇ ਪੰਜਾਬੀਆਂ ਜਾਣਦੇ ਹਾਂ, ਜਦੋਂ ਕੋਈ ਤਵਾ ਜਾਂ ਤਵੀ ਗਰਮ ਹੁੰਦੀ ਹੈ, ਉਹਦੇ ਤੇ ਇੱਕ ਤੁਪਕਾ ਵੀ ਪਾਣੀ ਦਾ ਸੁੱਟੋ ਨਾ, ਸੜ ਸੜ ਕਰਕੇ ਬਲਦਾ ਹੈ। ਸੋ ਇਸ ਤਰੀਕੇ ਨਾਲ ਜਦੋਂ ਪਾਣੀ ਦਾ ਮੁੱਦਾ ਠੰਡਾ ਪੈਣ ਲੱਗਦਾ ਹੈ ਤਾਂ ਬਲਦੇ ਤਵੇ ਦੇ ਉੱਤੇ ਫੇਰ ਕੋਈ ਨਾ ਕੋਈ ਅਜਿਹਾ ਤੁਪਕਾ ਹਰਿਆਣੇ ਵਾਲੇ ਸੁੱਟਦੇ ਆ ਕਿ ਫੇਰ ਭਾਫਾਂ ਨਿਕਲਣ ਲੱਗਦੀਆਂ।
ਹੂੰ ਜੀ।
ਪੰਜਾਬ ਦਾ ਕਹਿ ਰਿਹਾ ਕਿ ਅਸੀਂ ਲੜਾਈ ਲੜ ਰਹੇ ਹਾਂ ਦੇਸ਼ ਦੀ ਖਾਤਰ। ਆਪਾਂ ਸਾਰੇ ਜਾਣਦੇ ਹਾਂ, ਸਾਰੇ ਕਹਿੰਦੇ ਦੇਸ਼ ਦੀ ਖਾਤਰ ਲੜ ਰਿਹਾ ਪੰਜਾਬੀ, ਦੇ ਬਾਰੇ ਕੋਈ ਦੋ ਰਾਏ ਨਹੀਂ। ਦੇਖੋ ਜਿੱਦਾਂ ਦੇ ਰਾਕਟ ਡਿੱਗ ਰਹੇ ਆ, ਜਿੱਦਾਂ ਡਰੋਨ ਡਿੱਗ ਰਹੇ ਆ, ਜਿੱਦਾਂ ਮੈਂ ਕਿਹਾ ਆਪਾਂ ਜ਼ਿਕਰ ਕਰਕੇ ਹਟੇ ਹਾਂ ਕਿ ਰਾਤ ਨੂੰ ਅੱਧਾ ਪੰਜਾਬ ਤਾਂ ਸੌਂਦਾ ਨਹੀਂਗਾ, ਜਿਸ ਤਰ੍ਹਾਂ ਕਦੇ ਸਾਇਰਨ ਵੱਜਦੇ ਆ, ਕਦੇ ਦੁਸ਼ਮਣ ਦੇ ਰਾਕਟ ਜਾਂ ਇਦਾਂ ਦੇ ਡਰੋਨ ਨਿਕਲਦੇ ਆ।
ਹੂੰ
ਇੱਕ ਤਾਂ ਲੜਾਈ ਉਹ ਹੈ ਤੇ ਦੂਜੇ ਪਾਸੇ ਹਰ ਦੂਜੇ ਦਿਨ ਕੀ ਮੈਂ ਕਹੂੰਗਾ ਕਿ ਰੋਜ਼ਾਨਾ ਹੀ ਜਿਹੜਾ ਹਰਿਆਣਾ ਇੱਕੋ ਗੱਲ ਦੇ ਰਾਗ ਲਾਪਦਾ ਰਹਿੰਦਾ ਹੈ ਕਿ ਸਾਨੂੰ ਪਾਣੀ ਨਹੀਂ ਮਿਲਦਾ ਜੀ, ਸਾਡਾ ਪੀਣ ਵਾਲਾ ਪਾਣੀ ਖੋਹ ਲਿਆ। ਜਾਣੀ ਜੇ ਕਿਸੇ ਧਾਰਮਿਕ ਜਗ੍ਹਾ ਤੇ ਵੀ ਮੁੱਖ ਮੰਤਰੀ ਜਾਂਦੇ ਆ, ਅੱਜ ਮੇਰਾ ਖਿਆਲ ਇੱਕ ਜਗ੍ਹਾ ਗੁਰਦੁਆਰਾ ਸਾਹਿਬ ਮੱਥਾ ਟੇਕਣ ਗਏ ਸੀ ਹਰਿਆਣਾ ਦੇ ਮੁੱਖ ਮੰਤਰੀ, ਤਾਂ ਉੱਥੇ ਵੀ ਉਹਨਾਂ ਵੱਲੋਂ ਇਹੀ ਗੱਲ ਕਹੀ ਜਾ ਰਹੀ ਸੀ, ਕਿਉਂਕਿ ਮੀਡੀਆ ਵਾਲਿਆਂ ਨੇ ਗੱਲ ਤਾਂ ਕਰਨੀ ਹੁੰਦੀ ਹੈ, ਉੱਥੇ ਵੀ ਉਹ ਇਹੀ ਕਹਿ ਰਹੇ ਸੀ ਕਿ ਦੇਖੋ ਜੀ ਪੰਜਾਬ ਜਿਹੜਾ ਹੈਗਾ ਉਹ ਸਾਨੂੰ ਪੀਣ ਵਾਲਾ ਪਾਣੀ ਨਹੀਂ ਮੁਹੱਈਆ ਕਰ ਰਿਹਾ, ਗੁਰੂਆਂ ਦੀ ਗੱਲ ਕਰਦੇ ਆ, ਪੰਜਾਬ ਦੀ ਪਵਿੱਤਰ ਧਰਤੀ ਦੀ ਗੱਲ ਕਰਦੇ ਆ ਤੇ ਮੰਗਦੇ ਪਾਣੀ ਹੈ।
ਜੀ ਜੀ
ਉਧਰੋਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਲਗਾਤਾਰ ਇਹ ਕਹਿ ਰਿਹਾ ਕਿ ਸਾਡੇ ਕੋਲੇ ਤਾਂ ਆਪਣਾ ਪਾਣੀ ਨਹੀਂ ਹੈਗਾ ਪੀਣ ਲਈ, ਤੁਹਾਨੂੰ ਅਸੀਂ ਪਾਣੀ ਕਿੱਥੋਂ ਦੇ ਦਈਏ? ਧਰਤੀ ਹੇਠਲਾ ਪਾਣੀ ਹੇਠਾਂ ਚਲਿਆ ਗਿਆ, ਡੈਮਾਂ ਦੇ ਚਾਹੇ ਪੌਂਗ ਡੈਮ ਹੋਵੇ ਚਾਹੇ ਭਾਖੜਾ ਡੈਮ ਹੋਵੇ, ਉਹਨਾਂ ਦੇ ਪਾਣੀ ਹੇਠਾਂ ਚਲੇ ਗਏ। ਫਿਰ ਇਹਦੇ ਬਾਵਜੂਦ ਪਤਾ ਨਹੀਂ ਲਗਾਤਾਰ ਇਹ ਪਾਣੀਆਂ ਦਾ ਗੀਤ ਜਿਹੜਾ ਹੈਗਾ ਹਰਿਆਣਾ ਵੱਲੋਂ ਕਿਉਂ ਗਾਇਆ ਜਾ ਰਿਹਾ। ਇੱਕ ਪਾਸੇ ਕਿਹਾ ਇਹ ਜਾ ਰਿਹਾ ਕਿ ਪੰਜਾਬ ਵਾਲੇ ਸ਼ਿੰਗੜੀ ਛੇੜ ਰਹੇ ਆ, ਲੱਗਦਾ ਇਹ ਹੈ ਕਿ ਘੱਟੋ ਘੱਟ ਇਹੋ ਜਿਹੇ ਮੌਕੇ ਤੇ ਅਸੀਂ ਗੱਲ ਕਰਦੇ ਹਾਂ ਕਿ ਦੇਸ਼ ਲਈ ਅਸੀਂ ਬਹੁਤ ਕੁਝ ਕੁਰਬਾਨੀ ਕਰ ਰਹੇ ਹਾਂ, ਬਹੁਤ ਕੁਝ ਕਰ ਸਕਦੇ ਹਾਂ, ਸਾਡੀ ਲੜਾਈ ਵੱਡੀ ਪੱਧਰ ਤੇ ਹੈ ਤੇ ਸਾਡਾ ਧਿਆਨ ਨਹੀਂ ਚਾਹੀਦਾ, ਖਾਸ ਤੌਰ ਤੇ ਉਹ ਸੂਬੇ ਦਾ ਧਿਆਨ ਹੋਰ ਪਾਸੇ ਨਹੀਂ ਜਾਣਾ ਚਾਹੀਦਾ ਜਿਹੜਾ ਸੂਬਾ ਸਿੱਧੇ ਤੌਰ ਤੇ ਹਿੱਕ ਡਾ ਕੇ ਆਪਣੇ ਦੁਸ਼ਮਣ ਦੇ ਖਿਲਾਫ ਲੜਾਈ ਲੜ ਰਿਹਾ। ਕਿਹੜੀ ਲੜਾਈ? ਆਪਣੇ ਦੇਸ਼ ਨੂੰ ਬਚਾਉਣ ਦੀ ਖਾਤਰ। ਜੀ
ਜੀ ਸਿੱਧੂ ਸਾਹਿਬ, ਅੱਗੇ ਗੱਲ ਭਰਤੀ ਮੁਹਿੰਮ ਦੀ ਕਰਾਂਗੇ। akalidal ਦੀ ਜੋ ਭਰਤੀ ਮੁਹਿੰਮ ਸੀ ਉਹਨੂੰ ਫਿਲਹਾਲ ਦੀ ਘੜੀ ਦੇ ਲਈ ਰੋਕ ਦਿੱਤਾ ਗਿਆ। ਜਿਸ ਤਰ੍ਹਾਂ ਆਪਾਂ ਕੱਲ ਜ਼ਿਕਰ ਕੀਤਾ ਕਿ ਸੀ ਕਿ ਡੱਲੇਵਾਲ ਸਾਹਿਬ ਹੁਣੀ ਕਹਿੰਦੇ ਕਿ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਕਿਸੇ ਤਰੀਕੇ ਦੀ ਕੋਈ ਗਤੀਵਿਧੀ ਨਹੀਂ ਕਰਾਂਗੇ, ਤਾਂ ਉਸੇ ਤਰੀਕੇ ਜੋ ਭਰਤੀ ਮੁਹਿੰਮ ਸੀ ਫਤਿਹਗੜ੍ਹ ਸਾਹਿਬ ਉਹ ਵੀ ਮੁਲਤਵੀ ਕਰ ਦਿੱਤੀ ਗਈ ਹੈ, ਬੈਠਕ ਸੀ ਉਸ ਸੰਬੰਧ ਦੇ ਵਿੱਚ। ਸੋ akalidal ਦੀ ਜਿਹੜੀ ਉਹ ਸਥਿਤੀ ਸੀ ਉਹ ਵੀ ਉਹਨੂੰ ਫਿਲਹਾਲ ਕਿਤੇ ਨਾ ਕਿਤੇ ਵਿਰਾਮ ਚਿੰਨ੍ਹ ਇਹਨਾਂ ਹਾਲਾਤਾਂ ਦੇ ਵਿੱਚ ਲੱਗਿਆ ਹੋਇਆ ਹੈ ਤੇ ਸਿਆਸਤ ਹੈ ਜਿਹੜੀ ਉਹ ਸਿਆਸਤ ਨਹੀਂ ਹੋ ਰਹੀ, ਸਿਆਸਤ ਠੰਡੀ ਪੈ ਚੁੱਕੀ ਹੈ ਇਸ ਸਮੇਂ ਸੂਬੇ ਦੇ ਵਿੱਚ।
ਦੇਖੋ, ਪਤਾ ਨਹੀਂ ਪੰਜਾਬੀਆਂ ਦਾ ਜਾਂ ਇਸ ਖਿੱਤੇ ਦੇ ਲੋਕਾਂ ਦਾ ਸੁਭਾਅ ਹੀ ਹੈ, ਭਰਤੀ ਦੀ ਗੱਲ ਦਾ ਪਤਾ ਲੱਗਣਾ ਚਾਹੀਦਾ ਇਹਨਾਂ ਨੂੰ, ਫਿਰ ਤਾਂ ਟੁੱਟ ਕੇ ਪੈ ਜਾਂਦੇ ਆ।
ਜੀ
ਆਪਾਂ ਇਸ ਤੋਂ ਪਹਿਲਾਂ ਸਿਵਲ ਡਿਫੈਂਸ ਦੀ ਗੱਲ ਕੀਤੀ, ਆਪਾਂ ਕਹਿ ਕੇ ਹਟੇ ਨੇ ਕਿ ਹਜ਼ਾਰਾਂ ਬੱਚੇ ਪਹੁੰਚ ਗਏ ਕਿ ਅਸੀਂ ਤਿਆਰ ਹਾਂ।
ਬਿਲਕੁਲ।
ਇੱਦਾਂ ਹੀ ਹੁਣ ਅਕਾਲ ਤਖਤ ਸਾਹਿਬ ਦੀ ਜਿਹੜੀ ਭਰਤੀ, ਹਾਲਾਂਕਿ ਵੱਖਰਾ ਮਾਮਲਾ ਹੈ, ਉਹ ਜਿਹੜੀ ਪੰਜ ਮੈਂਬਰੀ ਕਮੇਟੀ ਹੈ, ਕਿਹਾ ਇਹ ਜਾ ਰਿਹਾ ਜੋ ਮੀਡੀਆ 'ਚ ਜਾਣਕਾਰੀਆਂ ਆਉਂਦੀਆਂ, ਕਹਿੰਦੇ ਜਿੱਥੇ ਸੱਦਾ ਦਿੰਦੇ ਆ ਵੱਡੀ ਗਿਣਤੀ 'ਚ ਲੋਕ ਪਹੁੰਚ ਜਾਂਦੇ ਆ। ਇਸ ਤੋਂ ਪਹਿਲਾਂ ਉਹਨਾਂ ਨੇ ਫਤਿਹਗੜ੍ਹ ਸਾਹਿਬ ਭਰਤੀ ਕਰਨ ਦੀ ਕੋਸ਼ਿਸ਼ ਕੀਤੀ, ਸੱਦਾ ਦਿੱਤਾ।
ਜੀ
ਉਸ ਦਿਨ ਕੀ ਹੋਇਆ ਕਿ ਉੱਥੋਂ ਦੇ ਜਿਹੜੇ ਪ੍ਰਬੰਧਕ ਸੀ ਗੁਰਦੁਆਰਾ ਸਾਹਿਬ ਦੇ, ਉੱਥੋਂ ਉਹਨਾਂ ਨੇ ਜਿੰਦਰੇ ਜੁੰਦਰੇ ਲਾ ਕੇ ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀ। ਹਾਲਾਂਕਿ ਅਫੀਸ਼ੀਅਲ ਤੌਰ ਤੇ ਡਿਨਾਈ ਕੀਤਾ ਗਿਆ, ਕੋਈ ਇਹੋ ਜਿਹੀ ਗੱਲ ਨਹੀਂ ਸੀ, ਪਰ ਪੰਜ ਮੈਂਬਰੀ ਕਮੇਟੀ ਦੇ ਮੈਂਬਰਾਂ ਦਾ ਕਹਿਣਾ ਕਿ ਸਾਨੂੰ ਰੋਕਿਆ ਗਿਆ। ਉਹਨਾਂ ਨੇ ਫੇਰ ਰੱਖ ਲਈ, ਅੱਜ ਦੀ ਆਪਾਂ ਗੱਲ ਕਰ ਰਹੇ ਹਾਂ ਦਸ ਮਈ ਨੂੰ ਫੇਰ ਭਰਤੀ ਮੁਹਿੰਮ ਲਈ ਇੱਕ ਮੀਟਿੰਗ ਰੱਖੀ ਗਈ। ਅੱਜ ਕਿਉਂਕਿ ਸਥਿਤੀ ਇਹੋ ਜਿਹੀ ਸੀ, ਇੱਕ ਪਾਸੇ ਦੇਸ਼ ਦੇ ਵਿੱਚ ਵੱਡੀ ਪੱਧਰ ਤੇ ਪਾਕਿਸਤਾਨ ਦੇ ਖਿਲਾਫ ਲੜਾਈ ਲੜੀ ਜਾ ਰਹੀ ਹੈ, ਤਾਂ ਉੱਥੋਂ ਦੇ ਜਿਹੜੇ ਡਿਪਟੀ ਕਮਿਸ਼ਨਰ ਆ, ਮੇਰੀ ਜਾਣਕਾਰੀ ਮੁਤਾਬਕ ਉਹਨਾਂ ਨੇ ਕਿਹਾ ਕਿ ਮੀਟਿੰਗ ਮੁਲਤਵੀ ਕਰ ਦਿੱਤੀ ਜਾਵੇ ਕਿਉਂਕਿ ਸਥਿਤੀ ਇਹੋ ਜਿਹੀ ਹੈ, ਇਹੋ ਜਿਹੀ ਸਥਿਤੀ 'ਚ ਇੱਦਾਂ ਦੀਆਂ ਮੀਟਿੰਗਾਂ ਹੋ ਨਹੀਂ ਸਕਦੀਆਂ।
ਜੀ
ਸੋ ਜਿਹੜੇ ਮੀਟਿੰਗ ਦੇ ਪ੍ਰਬੰਧਕ ਆ ਪੰਜ ਮੈਂਬਰੀ ਕਮੇਟੀ ਵਾਲੇ, ਉਹਨਾਂ ਨੇ ਹੁਣ ਮੀਟਿੰਗ ਰੱਖ ਲਈ ਚੌਵੀ ਨੂੰ। ਯਾਨੀ ਕਿਹਾ ਜਾ ਸਕਦਾ ਕਿ ਭਰਤੀ ਮੁਹਿੰਮ ਜਿਹੜੀ ਹੈਗੀ ਹੈ, ਸ਼੍ਰੋਮਣੀ akalidal ਦੇ ਪ੍ਰਧਾਨ sukhbirbadal ਦਾ ਖਹਿੜਾ ਛੱਡਣ ਦਾ ਨਾਂ ਨਹੀਂ ਲੈ ਲੈਂਦੀ। ਪਤਾ ਨਹੀਂ ਦੋ ਦਸੰਬਰ ਤੋਂ ਸ਼ੁਰੂ ਹੋਇਆ ਇਹ ਮਾਮਲਾ, ਅਕਾਲ ਤਖਤ ਸਾਹਿਬ ਦੇ ਜਦੋਂ ਫੈਸਲਾ ਆਇਆ ਸੀ ਉਦੋਂ ਤੋਂ ਲੈ ਕੇ ਅੱਜ ਤੱਕ ਆਪਾਂ ਦਸ ਮਈ ਦੀ ਗੱਲ ਕਰ ਰਹੇ ਹਾਂ, ਅਜੇ ਤੱਕ ਵੀ ਜਿਹੜਾ ਭਰਤੀ ਮੁਹਿੰਮ, ਉਹ ਕਹਿੰਦੇ ਅਸੀਂ ਭਰਤੀ ਕਰਨੀ ਕਰਨੀ ਹੈ।
ਹੂੰ
ਦੂਜੇ ਪਾਸੇ akalidal ਕਹਿੰਦਾ ਅਸੀਂ ਤਾਂ ਭਰਤੀ ਕਰਕੇ ਪ੍ਰਧਾਨ ਵੀ ਚੁਣ ਲਿਆ।
ਜੀ ਜੀ
ਇਹਦੇ ਬਾਵਜੂਦ ਵੀ ਕਿਧਰੇ ਨਾ ਕਿਧਰੇ ਫੇਰ ਵੀ ਲੱਗਦਾ ਹੈ ਕਿ ਜਿਹੜੀ ਭਰਤੀ ਵਾਲੀ ਮੁਹਿੰਮ ਹੈ, ਉਹਨਾਂ ਜਿਹੜਾ ਅਫੀਸ਼ੀਅਲ akalidal ਆਪਣੇ ਆਪ ਨੂੰ ਕਹਾਉਂਦਾ, ਜਿਹਦੀ ਅਗਵਾਈ ਸੁਖਬੀਰ ਸਿੰਘ ਬਾਦਲ ਹੋਣੀ ਕਰ ਰਿਹਾ, ਪਰੇਸ਼ਾਨੀ ਕਿਧਰੇ ਜ਼ਰੂਰ ਨਜ਼ਰ ਆ ਰਹੀ ਹੈ, ਕਿਉਂਕਿ ਕਹਿੰਦੇ ਹੈ ਕਿ ਵੀ ਆਮ ਹੇਠਲੀ ਪੱਧਰ ਤੇ ਕਾਫੀ ਵੱਡਾ ਭਰਵਾਂ ਹੁੰਗਾਰਾ ਮਿਲ ਰਿਹਾ ਭਰਤੀ ਮੁਹਿੰਮ ਨੂੰ।
ਜੀ
ਜੀ।
ਜੀ ਸਿੱਧੂ ਸਾਹਿਬ, ਇੱਕ ਨਾ ਬੜਾ ਅਹਿਮ ਸਵਾਲ ਹੈ। ਪਿਛਲੇ ਇੱਕ ਦੋ ਦਿਨਾਂ ਦੇ ਵਿੱਚ ਨਾ ਸੋਸ਼ਲ ਮੀਡੀਆ ਦੇ ਉੱਪਰ ਵੀ ਤੇ ਆਮ ਟੀਵੀ ਦੇ ਉੱਪਰ ਮੀਡੀਆ ਦੇ ਵਿੱਚ ਵੀ ਜਿਸ ਤਰ੍ਹਾਂ ਦੀਆਂ ਚੀਜ਼ਾਂ ਹੋ ਰਹੀਆਂ ਨੇ ਉਸ ਨੂੰ ਲੈ ਕੇ ਬਹੁਤ ਜ਼ਿਆਦਾ ਨੈਗੇਟਿਵਿਟੀ ਫੈਲਾਈ ਜਾ ਰਹੀ ਹੈ। ਹਾਲਾਂਕਿ ਜਿਹੜੇ ਵਿਦੇਸ਼ਾਂ ਦੇ ਵਿੱਚ ਪੰਜਾਬੀ ਬੈਠੇ ਨੇ ਉਹ ਵੀ ਫਿਕਰਮੰਦ ਨੇ ਟੀਵੀ ਦੇਖ ਦੇਖ ਕੇ ਕਿ ਹਾਲਾਤ ਕਿਸ ਤਰ੍ਹਾਂ ਦੇ ਬਣ ਗਏ ਨੇ, ਕਿਉਂਕਿ ਉਹ ਆਪਦੇ ਪਰਿਵਾਰਾਂ ਨੂੰ ਇੱਥੇ ਛੱਡ ਕੇ ਗਏ ਹੋਏ ਨੇ। ਇਸ ਦੇ ਦੌਰਾਨ ਹੀ ਬਹੁਤ ਸਾਰੀਆਂ ਇਹੋ ਜਿਹੀਆਂ ਵੀਡੀਓਜ਼ ਨੇ ਜਿਹੜੀਆਂ ਪੁਰਾਣੀਆਂ ਨੇ, ਚਾਹੇ ਉਹ ਯੂਕਰੇਨ ਰੂਸ ਦੇ ਯੁੱਧ ਦੀਆਂ ਹੋਣ ਚਾਹੇ ਕਿਸੇ ਹੋਰ ਦੀਆਂ, ਉਹ ਵੀ ਅਪਲੋਡ ਕੀਤੀਆਂ ਜਾ ਰਹੀਆਂ ਤੇ ਉਹਨਾਂ ਦੇ ਉੱਪਰ ਵੀ ਲਿਖ ਦਿੱਤਾ ਜਾਂਦਾ ਕਿ ਭਾਰਤ ਤੇ ਪਾਕਿਸਤਾਨ ਦਰਮਿਆਨ ਇਹ ਕੁਝ ਹੋ ਰਿਹਾ ਹੈ। ਸੋ ਬਹੁਤ ਕੁਝ ਫੈਲਾਇਆ ਜਾ ਰਿਹਾ ਸੋਸ਼ਲ ਮੀਡੀਆ ਤੇ ਵੀ ਤੇ ਅਸਲ ਮੀਡੀਆ ਦੇ ਵੱਲੋਂ ਵੀ ਕਈ ਚੀਜ਼ਾਂ ਕਲੀਅਰ ਨਹੀਂ ਕੀਤੀਆਂ ਜਾਂਦੀਆਂ। ਕਿਵੇਂ ਦੇਖਦੇ ਹੋ ਕਿ ਇਹ ਝੂਠ ਹੈ ਜਿਹੜਾ ਇਹ ਬਹੁਤ ਕੁਝ ਤੈਅ ਕਰ ਦਿੰਦਾ ਕਈ ਵਾਰੀ?
ਬਿਲਕੁਲ ਸਹੀ ਗੱਲ ਕਹਿ ਰਹੇ ਹੋ। ਜੋ ਤੁਸੀਂ ਗੱਲ ਕਹਿ ਰਹੇ, ਮੈਂ ਹੋਰ ਕਿਸੇ ਦਾ ਜ਼ਿਕਰ ਜੇ ਨਾ ਵੀ ਕਰਾਂ, ਆਪਾਂ ਜਿਹੜੇ ਮੁੱਖ ਮੰਤਰੀ bhagwantmann, ਮੈਂ ਉਹਨਾਂ ਦੀ ਗੱਲ ਹੀ ਕਰ ਲੈਣਾ।
ਜੀ
ਅੱਜ ਹੀ ਕਿਤੇ ਮੀਡੀਆ ਨਾਲ ਗੱਲਬਾਤ ਕਰ ਰਹੇ ਸੀ ਤਾਂ ਉਹਨਾਂ ਨੂੰ ਵੀ ਮੀਡੀਆ ਵੱਲੋਂ ਇੱਦਾਂ ਦੇ ਸਵਾਲ ਪੁੱਛੇ ਗਏ, ਤਾਂ ਮੁੱਖ ਮੰਤਰੀ bhagwantmann ਦਾ ਕਹਿਣਾ ਹੈ ਕਿ ਦੇਖੋ, ਕਿਸੇ ਨੇ ਕਿਹਾ ਜੀ ਸੋਸ਼ਲ ਮੀਡੀਆ ਤੇ ਜਿੱਦਾਂ ਆਪਾਂ ਗੱਲ ਕਰ ਰਹੇ ਹਾਂ, ਸੋਸ਼ਲ ਮੀਡੀਆ ਤੇ ਆਹ ਆ ਰਿਹਾ ਜੀ, ਉਹ ਆ ਰਿਹਾ। ਉਹ ਕਹਿੰਦੇ ਇਕੱਲਾ ਸੋਸ਼ਲ ਮੀਡੀਆ ਦੀ ਗੱਲ ਨਾ ਕਰੋ, ਜਿਹੜਾ ਜ਼ਿੰਮੇਵਾਰ ਮੀਡੀਆ ਉਹ ਵੀ ਕਈ ਵਾਰੀ ਇਹੋ ਜਿਹੀਆਂ ਗੱਲਾਂ ਫੈਲਾਉਂਦਾ ਹੈ।
ਹੂੰ
ਸੋ ਇਹ ਤਾਂ ਸਾਂਝੇ ਤੌਰ ਤੇ ਜ਼ਿੰਮੇਵਾਰੀ ਬਣਦੀ ਹੈ, ਚਾਹੇ ਸੋਸ਼ਲ ਮੀਡੀਆ ਚਾਹੇ ਜਿਹੜਾ ਰੈਗੂਲਰ ਮੀਡੀਆ ਜਿਹੜਾ ਜ਼ਿੰਮੇਵਾਰ ਕਹਾਉਂਦਾ ਆਪਣੇ ਆਪ ਨੂੰ, ਇੱਦਾਂ ਦੇ ਮਾਮਲਿਆਂ ਦੇ ਵਿੱਚ ਖਾਸ ਤੌਰ ਤੇ ਨਾਜ਼ੁਕ ਸਥਿਤੀਆਂ 'ਚ ਸਿਰਫ ਆਪਣਾ ਕੁਝ ਲਾਹਾ ਲੈਣ ਦੇ ਲਈ ਇੱਦਾਂ ਦੀਆਂ ਅਫਵਾਹਾਂ ਫੈਲਾਉਣ ਤੋਂ ਗੁਰੇਜ਼ ਕਰਨਾ ਚਾਹੀਦਾ।
ਜੀ ਬਿਲਕੁਲ
ਦੇਖੋ, ਆਰਜ਼ੀ ਗੱਲਾਂ ਜਿਹੜੀਆਂ ਕੋਈ ਦੇਰ ਬਾਅਦ ਗੁਆਚ ਜਾਂਦੀਆਂ, ਪਰ ਜਾਂ ਦੇਸ਼ ਨੂੰ, ਆਪਣੀ ਕੌਮ ਦੇ ਲੋਕਾਂ ਨੂੰ ਜਿਹਦੇ ਨਾਲ ਕੋਈ ਢਾਹ ਲੱਗਦੀ ਹੋਵੇ ਤਾਂ ਉਹ ਗੁਨਾਹ ਕਦੇ ਵੀ ਬਖਸ਼ਣ ਦੇ ਕਾਬਿਲ ਨਹੀਂ ਹੋ ਸਕਦਾ। ਜੀ,
ਜੀ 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 ਸਿੱਧੂ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਨਾਲ ਜੁੜੇ।
ਮਿਹਰਬਾਨੀ।
ਜੀ। ਸੋ ਅਸੀਂ ਆਪਣੇ ਦਰਸ਼ਕਾਂ ਨੂੰ ਦੱਸ ਦਈਏ ਕਿ ਹਾਲਾਤ ਅੰਡਰ ਕੰਟਰੋਲ ਨੇ, ਪਰ ਹਾਂ ਪੰਜਾਬ ਦੇ ਜਿਹੜੇ ਜਿਹੜੇ ਸ਼ਹਿਰ ਨੇ ਜਿਹੜੇ ਬਿਲਕੁਲ ਬਾਰਡਰ ਦੇ ਨਾਲ ਲੱਗਦੇ ਨੇ, ਚਾਹੇ ਉਹ ਫਿਰੋਜ਼ਪੁਰ ਹੈ, ਫਾਜ਼ਿਲਕਾ ਹੈ, ਉਸ ਤੋਂ ਬਾਅਦ ਗੱਲ ਕਰੀਏ ਅੰਮ੍ਰਿਤਸਰ ਦੀ, ਤਾਂ ਇਹਨਾਂ ਦੇ ਵਿੱਚ ਪਠਾਨਕੋਟ, ਇਹਨਾਂ ਦੇ ਵਿੱਚ ਹਾਲਾਤ ਕਿਤੇ ਨਾ ਕਿਤੇ ਹੈ ਜਿਹੜੇ ਉਹ ਖਰਾਬ ਨਹੀਂ ਕਹਿ ਸਕਦੇ, ਪਰ ਥੋੜੇ ਜਿਹੇ ਅਣਸੁਖਾਵੇਂ ਨੇ, ਕਿਉਂਕਿ ਪਾਕਿਸਤਾਨ ਬਾਰਡਰ ਬਿਲਕੁਲ ਨਾਲ ਲੱਗਦਾ ਤਾਂ ਅਜਿਹੇ ਦੇ ਵਿੱਚ ਡਰ ਵੱਧ ਜਾਂਦਾ।
ਤਾਂ ਜਿਸ ਤਰ੍ਹਾਂ ਦੇ ਹਾਲਾਤ ਪੋਰਟਰੇ ਕੀਤੇ ਜਾ ਰਹੇ ਨੇ ਸੋਸ਼ਲ ਮੀਡੀਆ ਦੇ ਉੱਪਰ, ਉਸ ਤਰ੍ਹਾਂ ਦੇ ਨਹੀਂ ਹੈ। ਕਿਧਰੇ ਕੋਈ ਐਦਾਂ ਨਹੀਂ ਕਿ ਭਰ ਭਰ ਕੇ ਟੈਂਕ ਇੱਕ ਦੂਜੇ ਦੇ ਪਾਸਿਓਂ ਚਲਾਏ ਜਾ ਰਹੇ ਹੋਣ, ਇਦਾਂ ਦਾ ਕੁਝ ਨਹੀਂ ਹੈ। ਜੋ ਕੁਝ ਵਿਦੇਸ਼ ਮੰਤਰਾਲੇ ਤੇ ਰੱਖਿਆ ਮੰਤਰਾਲੇ ਜੋ ਅੱਜ ਪ੍ਰੈਸ ਕਾਨਫਰੰਸ ਕਰਕੇ ਦੱਸਿਆ ਗਿਆ, ਓਨਾ ਕੁ ਹੀ ਸੱਚ ਹੈ। ਉਸ ਤੋਂ ਉੱਪਰ ਜੋ ਤੁਸੀਂ ਦੇਖ ਰਹੇ ਹੋ ਉਹ ਸੱਚ ਨਹੀਂ ਹੈ। ਸੋ ਵਿਦੇਸ਼ਾਂ ਦੇ ਵਿੱਚ ਵੀ ਜਿੰਨੇ ਬੈਠੇ ਨੇ ਪੰਜਾਬੀ, ਉਹ ਵੀ ਫਿਕਰਮੰਦ ਨੇ ਤੇ ਪੰਜਾਬ ਦੇ ਹੋਰਾਂ ਸ਼ਹਿਰਾਂ ਦੇ ਵਿੱਚ ਬੈਠੇ ਵੀ ਜਿਹੜੇ ਲੋਕ ਨੇ ਉਹ ਫਿਕਰਮੰਦ ਨੇ। ਸੋ ਉਮੀਦ ਕਰਦੇ ਹਾਂ ਇਹ ਪ੍ਰੋਗਰਾਮ ਹੈ ਜਿਹੜਾ ਤੁਹਾਨੂੰ ਪਸੰਦ ਆਇਆ ਹੋਵੇਗਾ, ਪਰ ਨਾਲ ਨਾਲ ਇਹ ਵੀ ਅਸੀਂ ਕਹਿਣਾ ਚਾਹਾਂਗੇ ਕਿ ਬਲੈਕ ਆਊਟ ਦੇ ਦੌਰਾਨ ਜਿਸ ਤਰ੍ਹਾਂ ਦੀਆਂ ਤੁਹਾਨੂੰ ਨੋਟਿਸ ਦਿੱਤੇ ਜਾਂਦੇ ਆ, ਜਿਸ ਤਰ੍ਹਾਂ ਦੇ ਨਿਯਮ ਫੋਲੋ ਕਰਨ ਲਈ ਕਹੇ ਜਾਂਦੇ ਆ, ਉਹਨਾਂ ਵੱਲ ਜ਼ਰੂਰ ਧਿਆਨ ਦਿਓ। ਕੱਲ ਫਿਰ ਹਾਜ਼ਰ ਹੋਵਾਂਗੇ, ਮੈਨੂੰ ਦਿਓ ਇਜਾਜ਼ਤ, ਧੰਨਵਾਦ।